ਆਪਾਂ ਤੇ ਆਪਣਾ ਖਰੀਦ ਕੇ ਲਿਆਂਦਾ।
ਆਪਣਾ ਕੀ ਲੈ ਕੇ ਆਏ ਹੋ?
ਚੌਕਰ ਲੈ ਕੇ ਆਏ ਮੱਝਾਂ ਵਾਸਤੇ, ਆਪਣਾ ਖਰੀਦ ਕੇ ਲਿਆ।
ਇਹ ਆਪਦਾ ਲੈ ਕੇ ਆਏ ਹੋ? ਜਿਹੜੇ ਉਹ ਲੈ ਕੇ ਆ ਰਹੇ ਖਾਦ ਤੇ ਹੋਰ ਚੀਜ਼ਾਂ ਬ- ਖਾਣ ਪੀਣ ਨੂੰ ਤੇ ਹੋਰ।
ਪਤਾ ਕੀ ਆ, ਲੋੜਵੰਦਾਂ ਨੂੰ ਲੈਣੀ ਚਾਹੀਦੀ ਆ। ਨਹੀਂ, ਮੁਸ਼ਕਲਾਂ ਤੇ ਹੈ ਵਾ, ਪਰ ਵਧੀਆ ਟਾਈਮ ਪਾਸ ਹੋਣ ਡਿਆ,
ਟਾਈਮ ਪਾਸ ਹੋ ਰਿਹਾ ਵਾ, ਚੜ੍ਹਦੀ ਕਲਾ ਜੋ।
ਚੜ੍ਹਦੀ ਕਲਾ 'ਚ ਆ।
ਮੇਨ ਹਾਈਵੇ ਦੇ ਉੱਤੇ ਦੇਖ ਸਕਦੇ ਹੋ ਕਿ ਕਿੱਦਾਂ ਪਾਣੀ ਪਾਣੀ ਜਿਹੜਾ ਖੜਾ ਹੋਇਆ ਹੈ।
ਕੁਝ ਵੀ ਨਾ ਹੋਵੇ, ਸਾਨੂੰ ਚਾਹ ਪੀਤੇ ਦੇ ਬਿਨਾਂ ਨਹੀਂ ਖਲਾਉਂਦੇ ਉਹ। ਪੂਰੇ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਟੈਨਸ਼ਨ ਨਹੀਂ ਆ, ਕੋਈ ਗੱਲ ਨਹੀਂ, ਜੋ ਕੁਦਰਤ ਨੇ ਮਾਰ ਮਾਰੀ ਉਹ ਮਾਰੀ ਆ।
ਜਿਹੜੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨਹੀਂ ਕਰ ਸਕੀ, ਲੋਕਾਂ ਨੇ ਆਪ ਹੀ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਦੇ ਨਾਲ ਆਪਣੇ ਦੀ ਆਪ ਹੀ ਬਾਂਹ ਫੜ ਕੇ ਸਾਰੇ ਸੇਵਾ ਕਰ ਰਹੇ ਦਿਨ ਰਾਤ। ਹੁਣ ਤੁਸੀਂ ਵੇਖਦੇ ਹੋ ਕਿੱਡੇ ਤਗੜੇ ਕਾਫਲੇ ਜਿਹੜੇ ਟਰਾਲੀਆਂ ਦੇ ਅਜੇ ਤੱਕ ਵੀ ਆ ਰਹੇ, ਲੋਕਾਂ ਨੂੰ ਹਰ ਸਹੂਲਤ ਜਿਹੜੇ ਪਹੁੰਚਾ ਰਹੇ ਆ।
ਦਾਲ ਫੁਲਕਾ ਪ੍ਰਸ਼ਾਦਾ ਵਾਹਿਗੁਰੂ, ਚੌਲ ਪਾਣੀ ਸਭ ਕੁ ਵਾਹਿਗੁਰੂ, ਜੋ ਰਸਤਾ ਸਰਦੀ ਬੰਦੀ ਨਗਰ ਵੱਲੋਂ ਸਾਰੇ ਸਾਂਸ ਵੱਲੋਂ ਗੁਰਕਾ ਬਾਗ ਏਰੀਆ ਉੱਥੋਂ ਲਿਆਏ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਰਮਦਾਸ ਇਲਾਕੇ ਦੇ ਵਿੱਚ ਅਸੀਂ ਇਸ ਵੇਲੇ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ, ਤੇ ਮੇਰੇ ਪਿੱਛੇ ਬਿਲਕੁਲ ਦੇਖ ਸਕਦੇ ਹੋ ਕਿ ਅ, ਪੂਰੇ ਪੰਜਾਬ ਭਰ ਦੇ ਵਿੱਚੋਂ ਇਹਨਾਂ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪਿੰਡਾਂ ਦੇ ਵਿੱਚੋਂ ਲੋਕ ਪਹੁੰਚ ਰਹੇ ਨੇ ਔਰ ਪੰਜਾਬ ਹੜ੍ਹਾਂ ਦੀ ਮਾਰ ਹੇਠ ਇਸ ਵੇਲੇ ਹੈ। ਔਰ ਇਹ ਇਲਾਕਾ ਜਿਹੜਾ ਹੈ ਮੇਨ ਹਾਈਵੇ ਦੇ ਉੱਤੇ ਦੇਖ ਸਕਦੇ ਹੋ ਕਿ ਕਿੱਦਾਂ ਪਾਣੀ ਪਾਣੀ ਜਿਹੜਾ ਖੜਾ ਹੋਇਆ ਹੈ। ਬਾਈ ਜੀ, ਇਸੇ ਇਲਾਕੇ ਦੇ ਤੁਸੀਂ?
ਸ਼ਾਮਪੁਰਾ ਪਿੰਡ ਵੀਰ ਇਹ।
ਅੱਛਾ, ਇਸ ਪਿੰਡ ਦੇ ਵਿੱਚ ਪਾਣੀ ਕਿੱਦਣ ਆਇਆ?
ਅਠਾਈ ਤਰੀਕ ਨੂੰ ਆਇਆ ਵੀਰ।
ਅਠਾਈ ਤਰੀਕ ਨੂੰ।
ਹਾਂਜੀ।
ਤੇ ਫਿਰ ਮੁਸ਼ਕਲਾਂ ਨਹੀਂ ਆ ਰਹੀਆਂ ਹੈਗੀਆਂ ਪਾਣੀ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ?
ਨਹੀਂ, ਮੁਸ਼ਕਲਾਂ ਤੇ ਹੈ ਵਾ, ਪਰ ਵਧੀਆ ਟਾਈਮ ਪਾਸ ਹੋਣ ਡਿਆ,
ਟਾਈਮ ਪਾਸ ਹੋ ਰਿਹਾ ਵਾ, ਚੜ੍ਹਦੀ ਕਲਾ ਜੋ।
ਚੜ੍ਹਦੀ ਕਲਾ 'ਚ ਆ।
ਅੱਛਾ ਜੀ, ਜਿਵੇਂ ਕਹਿੰਦੇ ਰਾਹਤ ਸਮੱਗਰੀ ਲੈ ਕੇ ਆ ਰਹੇ ਆ, ਲੋਕਾਂ ਨੇ ਅ, ਜਿਹੜੀ ਰਾਹਤ ਦੇਣ ਦੀ ਸ਼ੁਰੂ ਅ, ਕੀਤੀ ਹੈ ਕੋਸ਼ਿਸ਼, ਲੈ ਰਹੇ ਹੋ ਸਰ?
ਨਹੀਂ, ਆਪਾਂ ਨਹੀਂ ਲੈ ਰਹੇ, ਬਾਕੀ ਸੰਗਤ ਲੈ ਰਹੀ ਆ। ਆਪਾਂ ਤੇ ਆਪ ਹਾਂਜੀ, ਆਪਾਂ ਤੇ ਆਪਣਾ ਖਰੀਦ ਕੇ ਲਿਆਂਦਾ।
ਜਿਹਨਾਂ ਜਿਹਨਾਂ ਨੂੰ ਲੋੜ ਹੈਗੀ ਹੈ। ਆਪਣਾ ਕੀ ਲੈ ਕੇ ਆਏ ਹੋ?
ਚੌਕਰ ਲੈ ਕੇ ਆਏ ਮੱਝਾਂ ਵਾਸਤੇ।
ਮੱਝਾਂ ਵਾਸਤੇ?
ਹਾਂਜੀ, ਆਪਣਾ ਖਰੀਦ ਕੇ ਲਿਆ।
ਇਹ ਆਪਦਾ ਲੈ ਕੇ ਆਏ ਹੋ? ਜਿਹੜੇ ਉਹ ਲੈ ਕੇ ਆ ਰਹੇ ਖਾਦ ਤੇ ਹੋਰ ਚੀਜ਼ਾਂ ਬ- ਖਾਣ ਪੀਣ ਨੂੰ ਤੇ ਹੋਰ।
ਪਤਾ ਕੀ ਆ, ਲੋੜਵੰਦਾਂ ਨੂੰ ਲੈਣੀ ਚਾਹੀਦੀ ਆ। ਆਪਣਾ ਆਪਾਂ ਨੂੰ ਤੂੜੀ ਦੀ ਲੋੜ ਸੀ, ਆਪਾਂ ਲਈ।
ਅੱਛਾ, ਹੋਰ ਕੁਝ ਨਹੀਂ ਲਿਆ?
ਹਾਂਜੀ, ਨਹੀਂ ਲਿਆ।
ਤੇ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਿਆ ਹੋਇਆ?
ਬਿਲਕੁਲ ਜੀ।
ਕੀ ਹਾਲਾਤ ਨੇ ਉੱਥੇ ਦੇ ਹੁਣ?
ਬਾ ਨਹੀਂ, ਪਾਣੀ ਉਤਰ ਗਿਆ, ਠੀਕ ਠਾਕ ਹੈ।
ਹੁਣ ਉਤਰ ਗਿਆ ਵਾ, ਸਫਾਈ ਕਰ ਲਈ?
ਹਾਂਜੀ, ਕਰ ਲਈ।
ਠੀਕ। ਸੋ ਇਹ ਦੇਖੋ ਕਿ ਹੁਣ ਰਾਹਤ ਸਮੱਗਰੀਆਂ ਲੈ ਕੇ ਤੇ ਹੋਰ ਚੀਜ਼ਾਂ ਲੈ ਕੇ, ਰਾਸ਼ਨ ਪਾਣੀ ਲੈ ਕੇ ਲੋਕ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਔਰ ਟਰੈਕਟਰ ਟਰਾਲੀਆਂ ਦੇ ਵਿੱਚ ਪਹੁੰਚੇ ਆ ਲੋਕ। ਬਾਈ ਜੀ, ਕਿਹੜੇ ਪਿੰਡੋਂ?
ਚੰਦੂ ਸੂਜਾ ਜੀ, ਚੰਦੂ ਸੂਜਾ, ਧਿਆਨਪੁਰ ਲਾਗੇ।
ਹਾਂਜੀ, ਧਿਆਨਪੁਰ ਲਾਗੇ ਤੋਂ।
ਹਾਂਜੀ,
ਅੱਜ ਲੈ ਕੇ ਪਹੁੰਚੇ ਹੋ ਰਾਹਤ ਸਮੱਗਰੀ ਤੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਕੀ ਲੱਗਦਾ ਵਾ ਕਿੱਦਾਂ ਦੇ ਹੁਣ ਹਾਲਾਤ ਨੇ ਪੰਜਾਬ ਦੇ ਇਸ ਵੇਲੇ?
ਹੁਣ ਅੱਗੇ ਨਾਲੋਂ ਠੀਕ ਨੇ, ਰਾਸ਼ਨ ਪਾਣੀ ਪੂਰਾ ਪਹੁੰਚ ਜਾਣ ਖਾਣਾ।
ਹਾਂਜੀ, ਹਾਲਾਤ ਤੇ ਬਿਲਕੁਲ ਜਿਹੜੇ ਆ ਦਿਨੋਂ ਦਿਨ ਜਿਹੜੇ ਸਹੀ ਹੁੰਦੇ ਜਾ ਰਹੇ ਆ। ਵਾਹਿਗੁਰੂ ਦੀ ਕਿਰਪਾ ਹੈ, ਕਲਗੀਆਂ ਵਾਲੇ ਪਾਤਸ਼ਾਹ ਦੀ ਸਾਜੀ ਹੋਈ ਜਿਹੜੀ ਆ ਸਿੱਖ ਕੌਮ, ਕਿਸੇ ਵੀ ਸਟੇਟ ਨੇ ਜਾਂ ਕਿਸੇ ਗਵਰਨਮੈਂਟ ਨੇ, ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨੇ ਕਿਸੇ ਨੇ ਬਾਂਹ ਨਹੀਂ ਫੜੀ, ਇਹਨਾਂ ਆਪਣਿਆਂ ਦੀ ਬਾਂਹ ਫੜੀ ਆ। ਤੁਸੀਂ ਵੇਖਿਆ ਹੋਣਾ ਤੇ ਸੌ ਸੌ ਟਰਾਲੀ ਦਾ ਕਾਫਲਾ ਜਿਹੜਾ ਪਸ਼ੂਆਂ ਵਾਸਤੇ ਚਾਰਾ, ਲੋਕਾਂ ਵਾਸਤੇ ਅੰਨ ਪਾਣੀ, ਹਰ ਚੀਜ਼ ਜਿਹੜੀ ਦਵਾਈ ਦਾਰੂ ਜਿਹੜੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨਹੀਂ ਕਰ ਸਕੀ, ਲੋਕਾਂ ਨੇ ਆਪ ਹੀ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਦੇ ਨਾਲ ਆਪਣੇ ਦੀ ਆਪ ਹੀ ਬਾਂਹ ਫੜ ਕੇ ਸਾਰੇ ਸੇਵਾ ਕਰ ਰਹੇ। ਦਿਨ ਰਾਤ ਹੁਣ ਤੁਸੀਂ ਵੇਖਦੇ ਹੋ ਵੀ ਕਿੱਡੇ ਤਗੜੇ ਕਾਫਲੇ ਜਿਹੜੇ ਟਰਾਲੀਆਂ ਦੇ ਅਜੇ ਤੱਕ ਵੀ ਆ ਰਹੇ, ਲੋਕਾਂ ਨੂੰ ਹਰ ਸਹੂਲਤ ਜਿਹੜੇ ਪਹੁੰਚਾ ਰਹੇ ਆ।
ਅੱਛਾ, ਇਹ ਪ- ਪ- ਇੱਕੋ ਪਿੰਡ ਦੀਆਂ ਟਰਾਲੀਆਂ ਨੇ ਇਹ?
ਹਾਂਜੀ, ਸਾਰੇ ਪਿੰਡ ਦੀ ਸੇਵਾ, ਸਾਰੇ ਹਰ ਪਿੰਡ ਚੋਂ ਪੰਜ ਪੰਜ ਦਸ ਦਸ ਵੀਹ ਵੀਹ ਟਰਾਲੀਆਂ ਜਿਹੜੀਆਂ ਨੇ ਹਰ ਚੀਜ਼ ਲੈ ਕੇ ਉਹ ਬਾਰਡਰ ਤੱਕ, ਬਾਰਡਰ ਦੇ ਪਾਰ ਤੱਕ, ਇੱਥੋਂ ਤੱਕ ਵੀ ਬੇੜੀਆਂ ਜਿਹੜੀਆਂ ਦਿੱਤੀਆਂ ਨੇ ਐਨਡੀਆਰਐਫ ਦੀਆਂ, ਉਹ ਕਹਿੰਦੇ ਵੀ ਤੇਲ ਪਾਓ ਤੇ ਇਹਨਾਂ ਨੂੰ ਵਰਤ ਲਓ। ਇਹ ਜਿਹੜੀ ਸੇਵਾ ਕਰ ਰਹੇ ਆ ਲੋਕ ਆਪ ਹੀ ਤੇਲ ਪਵਾ ਕੇ ਤੇ ਜਿਹੜਾ ਲੋਕਾਂ ਦੇ ਘਰਾਂ ਤੱਕ, ਡੇਰਿਆਂ ਤੱਕ ਰਾਸ਼ਨ ਪਹੁੰਚਾ ਰਹੇ ਆ, ਉਹ ਦਰਿਆ ਪਾਰ ਤੱਕ ਵੀ ਜਿਹੜੀ ਹਰ ਚੀਜ਼ ਜਿਹੜੀ ਮੁਹੱਈਆ ਕਰਾ ਰਹੇ ਆ।
ਇੱਧਰ ਨੌਜਵਾਨ ਮੁੰਡੇ ਵੀ ਨੇ। ਧੰਨਵਾਦ ਜੀ ਬਹੁਤ ਬਹੁਤ। ਨੌਜਵਾਨ ਇੱਧਰ ਮ- ਆਏ ਨੇ। ਕਿਹੜੇ ਇਲਾਕੇ ਚੋਂ ਆਏ ਆ ਬਾਈ ਜੀ?
ਗੁਰਕਾ ਬਾਗ ਵਾਹਿਗੁਰੂ। ਹਾਂਜੀ, ਇਹ ਵਾਹਿਗੁਰੂ ਜੋ ਨਾ ਇਹ ਆਮ ਪਾਰਟੀ ਦਾ ਤੇ ਭਾਜਪਾ ਦਾ ਮੇਲ ਹੋਇਆ ਵਾ ਗੱਠਜੋੜ, ਇਹਨਾਂ ਜੋ ਪੰਜਾਬ 'ਚ ਨੁਕਸਾਨ ਕੀਤਾ ਸਾਰਾ ਕੀਤਾ ਵਾ ਚੋਈ ਬਣੀ। ਕਿਉਂ ਵੀ ਵਾਹਿਗੁਰੂ ਇਹਨਾਂ ਨੂੰ ਪਹਿਲੇ ਪਤਾ ਹਿਮਾਚਲ 'ਚ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ ਤੇ ਪਹਿਲੇ ਇਹਨਾਂ ਨੂੰ ਘੱਟ ਕਰਨਾ ਚਾਹੀਦਾ ਪਾਣੀ, ਗੇਟ ਖੋਲ੍ਹ ਦੇਣੇ ਚਾਹੀਦੇ ਥੋੜ੍ਹੇ ਥੋੜ੍ਹੇ, ਜੋ ਕਿ ਦਰਿਆ 'ਚ ਵਗਦਾ ਰਹਿੰਦਾ, ਤੇ ਇਸ ਕਰਕੇ ਇਹਨਾਂ ਬਹੁਤ ਗਲਤ ਕੰਮ ਕੀਤਾ, ਇਹ ਮਿਲੀ ਭੁਗਤ ਦੀ ਸਾਰੀ।
ਅੱਛਾ, ਇਹ ਇਲਾਕੇ ਦੇ ਹੁਣ ਲੈ ਕੇ ਕੀ ਕੀ ਆਏ ਹੋ ਤੁਸੀਂ?
ਇਹ ਦਾਲ ਫੁਲਕਾ ਪ੍ਰਸ਼ਾਦਾ ਵਾਹਿਗੁਰੂ, ਚੌਲ ਪਾਣੀ ਸਭ ਕੁ ਵਾਹਿਗੁਰੂ, ਜੋ ਰਸਤਾ ਸਰਦੀ ਬੰਦੀ ਨਗਰ ਵੱਲੋਂ ਸਾਰੇ ਸਾਂਸ ਵੱਲੋਂ ਗੁਰਕਾ ਬਾਗ ਏਰੀਆ ਉੱਥੋਂ ਲਿਆਏ ਵਾਹਿਗੁਰੂ।
ਇਹ ਟਰੈਕਟਰ ਟਰਾਲੀਆਂ ਇੰਨੀਆਂ ਹੋ ਗਈਆਂ, ਪੂਰੇ ਪੰਜਾਬ ਦੇ ਵਿੱਚੋਂ ਰਾਸ਼ਨ ਪਹੁੰਚਿਆ ਵਾ ਹਨਾ?
ਇਹ ਵਾਹਿਗੁਰੂ ਜਿੰਨਾ ਮਰਜ਼ੀ ਮਾਰ ਲੈਣ, ਗੁਰੂ ਨਾਨਕ ਦੀ ਧਰਤੀ ਆ, ਉਹਦਾ ਵੀਹ ਰੁਪਈਆਂ ਵਾਲਾ ਲੰਗਰ ਚੱਲਦਾ ਰਹਿਣਾ, ਜੋ ਮਰਜ਼ੀ ਕਰ ਲੈਣ ਵੀਰ ਜੀ। ਇਹ ਕੋਈ ਇਹਨੂੰ ਘਾਟਾ ਨਹੀਂ ਆ, ਭਾਵੇਂ ਕੋਈ ਬਾਹਰੋਂ ਆਣ ਕੇ ਨਾ ਕਰੇ ਵੀਰ ਜੀ। ਹੁਣ ਰਾਜਸਥਾਨ ਵਾਲੀ ਨਹਿਰ ਉੱਦਾਂ ਸੁੱਕੀ ਪਈ ਆ, ਹਰਿਆਣਾ ਪਾਣੀ ਹੁਣ ਕਹਿ ਰਿਹਾ ਘੱਟ ਕਰੋ, ਹਰਿਆਣੇ ਦਾ ਪਰਸੋਂ ਦਾ ਬਿਆਨ ਆਇਆ ਨਾ ਪਾਣੀ ਘੱਟ ਕਰੋ, ਕਿਉਂ ਅੱਗੋਂ ਪਿੱਛੋਂ ਪਾਣੀ ਮੰਗਦੇ ਆ। ਹੁਣ ਹਰਿਆਣਾ ਕਹਿੰਦਾ ਪਾਣੀ ਘੱਟ ਕਰੋ, ਕਿਉਂ ਘੱਟ ਕਰੋ? ਹੁਣ ਗੱਲ ਆਇਆ ਨਾ ਰਾਜਸਥਾਨ 'ਚ ਪਾਣੀ ਕਿਉਂ ਨਹੀਂ ਛੱਡ ਰਹੇ ਨਹਿਰ ਦੇ?
ਹਰਿਆਣਾ ਤਾਂ ਕਹਿੰਦੇ ਛੋਟਾ ਭਰਾ ਪੰਜਾਬ ਦਾ, ਫਿਰ ਲੈਣਾ ਚਾਹੀਦਾ ਮੈਨੂੰ ਲੱਗਦਾ।
ਪਾਣੀ ਲੈਣਾ ਚਾਹੀਦਾ ਹਰਿਆਣੇ ਨੂੰ। ਉਹ ਹਰਿਆਣੇ ਦੇ ਜਿਹੜੇ ਲੋਕ ਆ ਉਹ ਮੰਨਦੇ ਆ, ਜਿਹੜੀ ਗੰਦੀਆਂ ਸਰਕਾਰਾਂ ਨਾ ਬੀਜੇਪੀ ਆਮ ਪਾਰਟੀ ਇਹ ਸਾਰਾ ਕੰਮ ਖਰਾਬ ਕਰ ਰਹੀਆਂ ਨੇ। ਹੁਣ ਗਾਂਹ ਇਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ ਚਾਹੀਦੀ ਆ, ਵਾਰਸ ਪੰਜਾਬ ਅਕਾਲੀ ਦਲ ਲਿਆਉਣਾ ਚਾਹੀਦਾ ਪੰਜਾਬ 'ਚ।
ਹੁਣ ਸੰਗਤਾਂ ਨੇ ਕਿੱਧਰ ਚਰਲੇ ਪਏ ਨੇ?
ਹੁਣ ਵਾਹਿਗੁਰੂ ਆਪਣੇ ਨਗਰ ਨੂੰ, ਗੁਰਕਾ ਬਾਗ ਨੂੰ ਵਾਹਿਗੁਰੂ।
ਉਧਰ ਵਾਪਸ ਚੱਲਿਓ, ਦੁਬਾਰਾ ਵਾਪਸ ਆਉਣਾ ਫਿਰ ਬਾਅਦ ਚ?
ਹਾਂਜੀ ਵਾਹਿਗੁਰੂ। ਹਾਂਜੀ ਵਾਹਿਗੁਰੂ।
ਤੂੜੀ ਦੇ ਚਾਰ, ਤੂੜੀ ਦੇ ਚਾਰ ਲੈ ਕੇ ਆਉਣਾ ਹੁਣ ਜਿਹੜੀਆਂ ਰਸਤਾ ਚਾਹੀਦੀਆਂ, ਕਿਉਂਕਿ ਲੰਗਰ ਦੇ ਬਹੁਤ ਡੱਕੇ ਲੱਗੇ ਆ, ਲੰਗਰ ਦੀ ਕੋਈ ਲੋੜ ਨਹੀਂ ਹੁਣ ਸੰਗਤ ਨੂੰ। ਹੁਣ ਪਸ਼ੂਆਂ ਵਾਲੀ ਚਾਰਾ ਜੋ ਵੀ ਲੋੜ ਆ, ਚੋਖਰ ਫੀਡ ਜੋ ਵੀ ਉਹ ਲੈ ਕੇ ਆਵਾਂਗੇ।
ਅੱਛਾ, ਉਹ ਲੈ ਕੇ ਆਉਣੀ ਹੈ।
ਜੀ ਜੀ,
ਇਹ ਲੱਗਦਾ ਵੀ ਪ- ਇੱਥੇ ਲੋੜ ਹੈਗੀ ਐ ਇੰਨੀ?
ਬਹੁਤ ਜ਼ਿਆਦਾ ਲੋੜ ਹੈ ਭਾਜੀ, ਬਹੁਤ ਜ਼ਿਆਦਾ। ਲੋਕਾਂ ਦੀ ਤੂੜੀ ਰੁੜ ਗਈ ਸਾਰੀ, ਕਿਸੇ ਕੋਲ ਪੱਠਾ ਨਹੀਂ ਹੈਗਾ, ਕੁਝ ਨਹੀਂ ਹੈਗਾ। ਲੋਕਾਂ ਪਸ਼ੂ ਦੂਜਿਆਂ ਪਿੰਡਾਂ ਦੇ ਵਿੱਚ ਘਲਾਏ, ਉਹਨਾਂ ਨੂੰ ਵਾਪਸੀ ਲਿਆਉਣੇ ਆ ਤੇ ਉਹਨਾਂ ਦੀ ਸੇਵਾ ਕਰਨੀ। ਤੂੜੀ ਜਿੱਥੋਂ ਤੱਕ ਵੀ ਆ ਸੰਗਤ ਦਾ ਸਹਿਯੋਗ ਹੋਇਆ ਦੇਵਾਂਗੇ।
ਅੱਛਾ, ਪਿੰਡਾਂ 'ਚ ਜਾਂਦੇ ਹੋ, ਪਿੰਡਾਂ ਦੇ ਲੋਕਾਂ ਦਾ ਕਿਵੇਂ ਦਾ ਵਿਵਹਾਰ ਹੈ, ਕਿਵੇਂ ਕ- ਅ, ਚੜ੍ਹਦੀ ਕਲਾ ਦੇ ਵਿੱਚ ਨੇ ਜਾਂ?
ਪੂਰੇ ਭਾਜੀ ਚੜ੍ਹਦੀ ਕਲਾ, ਜਾਂ ਕੁਝ ਵੀ ਨਾ ਹੋਵੇ ਸਾਨੂੰ ਚਾਹ ਪੀਤੇ ਦੇ ਬਿਨਾਂ ਨਹੀਂ ਖਲਾਉਂਦੇ ਉਹ।
ਪੂਰੇ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਟੈਨਸ਼ਨ ਨਹੀਂ ਆ, ਕੋਈ ਗੱਲ ਨਹੀਂ, ਜੋ ਕੁਦਰਤ ਨੇ ਮਾਰ ਮਾਰੀ ਉਹ ਮਾਰੀ ਆ, ਬਾਕੀ ਸਰਕਾਰਾਂ ਡਈਆਂ ਜੋ ਕਰਨ ਡੀਆਂ।
ਕੀ ਕਹਿੰਦੇ, ਚਾਹ ਪੀ ਕੇ ਜਾਓ ਕਹਿੰਦੇ ਹੁੰਦੇ ਆ?
ਹਾਂਜੀ ਹਾਂਜੀ, ਬਿਲਕੁਲ ਜੀ, ਇਹਨਾਂ ਪਿਆ ਕੇ ਸਾਨੂੰ ਭੇਜੀ ਆ ਤੇ। ਹਾਂਜੀ, ਆ ਸਿੰਘਪੁਰ ਵੀ ਗਏ ਹਾਂ।
ਕਿਹੜੇ ਪਿੰਡ ਗਏ ਸੀ? ਹਾਂ, ਤੇ ਉਹ ਲੋਕ ਕਹਿੰਦੇ ਨੇ ਵੀ ਤੁਸੀਂ ਪਹਿਲਾਂ ਚਾਹ ਪੀਓ, ਫਿਰ ਬਾਅਦ 'ਚ ਦੇਖਾਂਗੇ ਬਾਕੀ ਹੈ।
ਹਾਂਜੀ।
ਹਾਂ, ਬਾਕੀ ਬਾਅਦ ਦੇ ਵਿੱਚ ਪਹਿਲਾਂ ਚਾਹ ਪਾਣੀ, ਰੋਟੀ ਪਾਣੀ ਉਹਨੂੰ ਖਵਾ ਕੇ ਭਲਾਉਂਦੇ ਆ।
ਆਹਾ, ਸੋ ਇਹ ਦੇਖੋ ਵੀ ਪੰਜਾਬ ਦੇ ਸੰਡੇ ਦੀ ਕੀ ਰੰਗਤ ਹੈ ਕਿ ਜਿੱਥੇ ਵੀ ਆਪਦਾ ਆਈ ਹੋਈ ਆ, ਹਾਲਾਂਕਿ ਫੇਰ ਵੀ ਦੇਖੋ ਕਿ ਲੋਕ ਨੇ ਜਿਹੜੇ ਜਦੋਂ ਸੇਵਾ ਕਰਨ ਤੇ ਪਹੁੰਚਦੇ ਨੇ, ਸੰਗਤਾਂ ਆਉਂਦੀਆਂ ਨੇ, ਤਾਂ ਉਹਨਾਂ ਨੂੰ ਵੀ ਚਾਹ ਪ੍ਰਸ਼ਾਦਾ ਛਕਾ ਕੇ ਫੇਰ ਭੇਜਦੇ ਪਏ ਨੇ।
ਹਾਂਜੀ।
ਔਰ ਇਹ ਰਮਦਾਸ ਇਲਾਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਕਿ ਜਿੱਥੇ ਟਰੈਕਟਰ ਟਰਾਲੀਆਂ ਧੜਾ ਧੜ ਜਿਹੜੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਹੋ ਕੇ ਆ ਰਹੀਆਂ ਨੇ ਔਰ ਸੇਵਾ ਜਿਹੜੀ ਹੈ ਉਹ ਨਿਰੰਤਰ ਜਾਰੀ ਹੈ। ਉਹ ਜਿਨ੍ਹਾਂ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਨੇ ਔਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ, ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹਨਾਂ ਨੂੰ ਚਾਰਾ ਵੀ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ ਔਰ ਪੂਰੀਆਂ ਸੰਗਤਾਂ ਪੰਜਾਬ ਦੇ ਵਿੱਚੋਂ ਨਿਕਲਦੀਆਂ ਹੋਈਆਂ ਇਹਨਾਂ ਇਲਾਕਿਆਂ ਵਿੱਚ ਪਹੁੰਚ ਰਹੀਆਂ ਨੇ। ਸੋ ਵਧੇਰੀ ਅਪਡੇਟ ਸੀ ਜੁੜੇ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਬਹਿਲੋਲਪੁਰ ਦੇ ਵਿੱਚ ਮੌਜੂਦ ਅਸੀਂ ਇਸ ਵੇਲੇ, ਡੇਰਾ ਬਾਬਾ ਨਾਨਕ ਦਾ ਪਿੰਡ ਹੈ ਔਰ ਇਸ ਪਿੰਡ ਦੇ ਵਿੱਚ ਵੀ ਜਿਹੜੇ ਘਰ ਨੇ, ਮਕਾਨ ਨੇ, ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਇਸ ਵੇਲੇ ਤੇ ਲੋਕਾਂ ਤੱਕ ਮਦਦ ਪਹੁੰਚਾਈ ਜਾ ਰਹੀ ਹੈ। ਸੀਨੀਅਰ ਅਫੀਸ਼ੀਅਲ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਸਰ, ਕਿੰਨਾ ਕੁ ਏਰੀਆ ਜਿਹੜਾ ਇਸ ਦੇ ਵਿੱਚ ਡੁੱਬਿਆ ਹੋਇਆ ਪਾਣੀ ਦੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਸੈਰ ਲੈਣ ਆਏ ਜੋ। ਡੇਰਾ ਬਾਬਾ ਨਾਨਕ ਪ੍ਰਸ਼ਾਸਨ ਤੋਂ ਜਸਵੰਤ ਸਿੰਘ ਦਫ਼ਤਰ ਕਾਨਗੋ, ਤੇ ਤੁਹਾਡੇ ਮਾਧਿਅਮ ਨਾਲ ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਨੂੰ, ਸਾਰੀ ਸੰਗਤ ਨੂੰ ਅਪੀਲ ਆ ਵੀ ਇਸ ਟਾਈਮ ਦੇ ਉੱਤੇ ਕੁਦਰਤੀ ਮਾਰ ਕਰਕੇ ਡੇਰਾ ਬਾਬੇ ਦੇ ਲੋਕ ਬਹੁਤ ਮੁਸ਼ਕਲਾਂ 'ਤੇ ਆ। ਮੁਸ਼ਕਲ ਇੱਕ ਨਹੀਂ ਆ, ਅੱਜ ਰੋਟੀ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਪਸ਼ੂਆਂ ਨੂੰ ਚਾਰੇ ਦੀ ਮੁਸ਼ਕਲ ਆ, ਬਿਮਾਰੀਆਂ ਵੱਧ ਰਹੀਆਂ ਵਾ। ਤੇ ਜ਼ਿਲ੍ਹੇ ਪ੍ਰਸ਼ਾਸਨ ਵੱਲੋਂ ਅਸੀਂ ਐਨ ਡੀ ਆਰ ਐਫ ਦੇ ਨਾਲ ਲਗਾਤਾਰ ਯਤਨ ਕਰ ਰਹੇ ਹਾਂ ਵੀ ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਨਜਿੱਠਿਆ ਜਾਵੇ, ਲੋਕਾਂ ਤੱਕ ਰਾਹਤ ਪਹੁੰਚਾਈ ਜਾਵੇ। ਤੇ ਆ ਹੁਣ ਤੱਕ ਹਜ਼ਾਰਾਂ ਹੀ ਲੋਕ ਜਿਹੜੇ ਉਹ ਰੈਸਕਿਊ ਕੀਤੇ ਆ, ਤੇ ਉਹ ਜਿਹੜੇ ਲੋਕ ਆਪਣੇ ਘਰਾਂ 'ਚ ਉਹਨਾਂ ਤੱਕ ਜਿਹੜੀ ਆ ਉਹ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ। ਤੇ ਅੱਜ ਵੀ ਹਵੇਲੀ ਕਲਾਂ ਪਿੰਡ ਦੇ ਵਿੱਚ ਪਹਿਲੋਂ ਸਭ ਤੋਂ ਪਹਿਲਾਂ ਸਵੇਰੇ ਮਾਰਨਿੰਗ ਮੈਡੀਕਲ ਕੈਂਪ ਲਾਇਆ ਸੀ, ਤੇ ਉਸ ਤੋਂ ਬਾਅਦ ਜਿੱਥੇ ਜਿੱਥੇ ਰਾਹਤ ਪਹੁੰਚਾਉਣ ਵਾਲੀ ਕੁਝ ਪਰਿਵਾਰ ਅੱਜ ਰੈਸਕਿਊ ਵੀ ਕੀਤੇ। ਮਤਲਬ ਕੱਲ੍ਹ ਜਿਹੜਾ ਹੈ ਉਹ ਆਪਰੇਸ਼ਨ ਜਿਹੜਾ ਰਹੀਮਾਬਾਦ, ਤਪਾਲਾ, ਇਹਨਾਂ ਪਿੰਡਾਂ ਦੇ ਵਿੱਚ ਆ ਮਤਲਬ। ਹਾਂਜੀ।
ਅੱਛਾ, ਇਹ ਜਿਵੇਂ ਕਿਹਾ ਜਾ ਰਿਹਾ ਵੀ ਪਾਣੀ ਜਿਹੜਾ ਵਧਿਆ ਉਹਦੇ ਕਾਰਨ ਬਿਮਾਰੀਆਂ ਦਾ ਵੀ ਬਹੁਤ ਚੱਕਰ ਬਣਦਾ ਪਿਆ ਵਾ, ਵੀ ਇਹ ਇਸ ਕਰਕੇ ਲੋਕਾਂ ਨੂੰ ਰੈਸਕਿਊ ਕੀਤਾ, ਲੇਕਿਨ ਕਈ ਲੋਕ ਬਾਹਰ ਨਹੀਂ ਆਉਣਾ ਚਾਹੁੰਦੇ ਪਏ ਹੈਗੇ।
ਨਹੀਂ, ਅੱਜ ਪਾਣੀ ਬਹੁਤ ਘੱਟ ਗਿਆ। ਰੈਸਕਿਊ ਉਦੋਂ ਕੀਤਾ ਸੀ ਜਦੋਂ ਇਹ ਇੱਥੇ ਰੋਡ ਦੇ ਉੱਤੋਂ ਦੀ ਤਿੰਨ ਫੁੱਟ ਪਾਣੀ ਕ੍ਰਾਸ ਕਰ ਰਿਹਾ ਸੀ, ਜਦੋਂ ਲੋਕਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਸੀ। ਮਤਲਬ ਜਿਹੜੇ ਲੋਕ ਬਾਹਰ ਆਉਣਾ ਚਾਹੁੰਦੇ ਉਹ ਸਾਰੇ ਲੋਕਾਂ ਨੂੰ ਬਾਹਰ ਲਿਆਂਦਾ ਗਿਆ ਮਤਲਬ।
ਤੇ ਜਿਹੜੇ ਲੋਕ ਘਰਾਂ ਦੇ ਵਿੱਚ ਰੁਕੇ ਹੋਏ ਨੇ, ਉਹ ਕਹਿੰਦੇ ਵੀ ਅਸੀਂ ਆਉਣਾ ਨਹੀਂ ਹੈਗਾ ਬਾਹਰ।
ਨਹੀਂ, ਸਾਡੀ ਤੇ ਅੱਜ ਵੀ ਬੇਨਤੀ ਆ, ਅੱਜ ਵੀ ਉਹਨਾਂ ਨੂੰ ਅਸੀਂ ਪ੍ਰਸ਼ਾਸਨ ਵੱਲੋਂ ਬੇਨਤੀ ਕਰਨੀ ਆ ਵੀ ਹਰ ਸੁਵਿਧਾ ਜਿਹੜੀ ਪ੍ਰਸ਼ਾਸਨ ਵੱਲੋਂ ਬਣਾਈ ਗਈ ਆ ਰਹਿਣ ਵਾਸਤੇ, ਖਾਣ ਵਾਸਤੇ, ਤੇ ਕਿਰਪਾ ਕਰਕੇ ਰਿਸਕ ਨਾ ਲਓ ਤੇ ਤੁਸੀਂ ਬਾਹਰ ਆਓ। ਮਤਲਬ ਪ੍ਰਸ਼ਾਸਨ ਸਾਰਾ ਹੀ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਤੇ ਕਿਉਂਕਿ ਪਾਣੀ ਵੀ ਆ, ਪਾਣੀ ਗੰਦਲਾ ਵੀ ਹੋ ਚੁੱਕਾ ਔਰ ਪਸ਼ੂ ਵੀ ਵਿੱਚ ਮਰੇ ਆ। ਜਿਹੜੀ ਫਸਲ ਆ, ਜੋ ਜੋ ਪਾਣੀ ਉਤਰੇਗਾ ਉਹ ਫਸਲ ਜਿਹੜੀ ਆ ਉਹਦੇ ਨਾਲ ਵੀ ਬਿਮਾਰੀਆਂ ਪੈਦਾ ਹੋਣਗੀਆਂ। ਤੇ ਇਹ ਕਰਕੇ ਸਾਡੀ ਅੱਜ ਵੀ ਅਪੀਲ ਆ ਵੀ ਕਿਰਪਾ ਕਰਕੇ ਪ੍ਰਸ਼ਾਸਨ ਦਾ ਵੀ ਸਹਿਯੋਗ ਦਿਓ। ਖਾਸ ਕਰਕੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਉਹਨਾਂ ਨੂੰ ਵੀ ਅਪੀਲ ਆ ਵੀ ਅਸੀਂ ਮਤਲਬ ਜ਼ਰੂਰਤਮੰਦ ਲੋਕਾਂ ਤੱਕ ਜਿਹੜੇ ਉਹ ਰਾਹਤ ਸਮੱਗਰੀ ਪਹੁੰਚਾਈਏ।
ਬਹਿਲੋਲਪੁਰ ਹੋ ਗਿਆ ਜਾਂ ਹੋਰ ਬਾਕੀ ਇਲਾਕੇ ਨੇ ਜਿਹੜੇ, ਇਹਨਾਂ ਦੇ ਵਿੱਚ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ?
ਬਲੌਲਪੁਰ ਨਹੀਂ, ਸਾਰੇ ਜਿੰਨੇ ਪ੍ਰਭਾਵਿਤ ਖੇਤਰ ਆ ਉਹਨਾਂ ਸਾਰਿਆਂ ਦੇ ਵਿੱਚ ਹਰ ਡੇਰੇ ਤੱਕ, ਜਿਹੜੇ ਡੇਰੇ ਇਕੱਲੇ ਇਕੱਲੇ ਵੀ ਆ ਨਾ, ਉਹਨਾਂ ਤੱਕ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਔਰ ਜਿਹੜੇ ਸਮਾਜ ਸੇਵੀ ਲੋਕ ਆ ਉਹ ਵੀ ਵੱਡੇ ਪੱਧਰ 'ਤੇ ਹੈਲਪ ਕਰ ਰਹੇ, ਉਹਨਾਂ ਤੱਕ ਪਹੁੰਚਾਇਆ ਰਿਹਾ। ਹਰ ਹਰ ਜ਼ਰੂਰਤ ਦੀ ਚੀਜ਼ ਜਿਹੜੀ ਆ ਉਹਨਾਂ ਤੱਕ ਪਹੁੰਚਾਈ ਜਾ ਰਹੀ ਆ।
ਹੁਣ ਇਸ ਵੇਲੇ ਸਰ ਲੈਵਲ ਕਿੰਨਾ ਘਟਿਆ ਹੋਊਗਾ ਤੁਹਾਡੇ ਸਾਹਮਣੇ?
ਇਸ ਵੇਲੇ ਲੈਵਲ ਜਿਹੜਾ ਉਹ ਢਾਈ ਤੋਂ ਤਿੰਨ ਫੁੱਟ ਜਿਹੜਾ ਉਹ ਘਟਿਆ ਵਾ। ਹਾਂਜੀ।
ਉਹ ਪਿੰਡਾਂ ਦੇ ਵਿੱਚ ਤਾਂ ਵੈਸੇ ਕਹੇ ਜਾ ਰਹੇ, ਕਹਿੰਦੇ ਵੀ ਪਾਣੀ ਹਲੇ ਵੀ ਹੈਗਾ ਛੇ ਸੱਤ ਫੁੱਟ ਹਲੇ।
ਨਹੀਂ, ਪਾਣੀ ਤੇ ਛੇ ਸੱਤ ਫੁੱਟ ਨਹੀਂ, ਕਈ ਪਿੰਡ ਅੱਜ ਵੀ ਦਸ ਫੁੱਟ 'ਚ ਆ, ਜਿੱਥੇ ਦਸ ਫੁੱਟ ਦਾ ਲੈਵਲ ਹੈ।
ਹੂੰ
ਅੱਜ ਵੀ ਪਿੰਡ ਹੈਗੇ, ਬਹੁਤ ਜ਼ਿਆਦਾ ਪਿੰਡ ਆ ਜਿੱਥੇ ਅੱਜ ਵੀ ਦਸ ਫੁੱਟ ਆ, ਲੋਕ ਸੱਤਾਂ ਦੇ ਆ।
ਛੱਤਾਂ ਤੇ ਰਿਹਾਇਸ਼ ਕਰੀ ਹੋਈ ਉਹਨਾਂ ਨੇ।
ਰਿਆਸ ਕਰੀ ਸੱਤਾਂ ਦੇ ਉੱਤੇ ਕੀਤੀ ਆ।
ਉਹ ਮੈਂ ਦੇਖ ਰਿਹਾ ਸੀ ਉੱਥੇ ਬਜ਼ੁਰਗ ਵੀ ਬੈਠੇ ਹੋਏ ਨੇ, ਵੀ ਉਹ ਕਹਿੰਦੇ ਵੀ ਅਸੀਂ ਇੱਧਰਲੇ ਪਾਸੇ ਸੈੱਟ ਮਾ ਹਲੇ ਵੀ ਸਾਨੂੰ ਇੱਥੇ ਪਹੁੰਚਾ ਦਿਓ ਜੋ ਪਹੁੰਚਾਉਣਾ।
ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਕਿਰਪਾ ਕਰਕੇ ਤੁਸੀਂ ਕਿਸੇ ਰਿਸ਼ਤੇਦਾਰ ਕੋਲ ਜਾਂ ਸਾਡੇ ਕੋਲ ਰਹੋ, ਪ੍ਰਸ਼ਾਸਨ ਦੇ ਕੋਲ।
ਹੂੰ
ਅਸੀਂ ਉਹਨਾਂ ਨੂੰ ਸਵੇਰੇ ਹੀ ਮਤਲਬ ਕਹਿੰਦੇ ਸਾਨੂੰ ਘਰ ਪਹੁੰਚਾਓ, ਅਸੀਂ ਆਪ ਪਹੁੰਚਾ ਕੇ ਆਏ ਹਾਂ। ਉਹ ਉਹਨਾਂ ਦੀ ਮਤਲਬ ਮੰਗ ਕਰਕੇ, ਜਿੱਦ ਕਰਕੇ ਅੱਜ ਹੀ ਉਹਨਾਂ ਨੂੰ ਆਪਾਂ ਉੱਥੇ ਘਰ ਪਹੁੰਚਾ ਕੇ ਆਏ ਹਾਂ ਵੀ ਸਾਨੂੰ ਫਿਰ ਦੁਬਾਰਾ ਘਰ ਪਹੁੰਚਾਓ ਮਤਲਬ। ਹਾਂਜੀ।
ਅੱਛਾ, ਇਹ ਤੁਹਾਡੇ ਨਾਲ ਇੱਦਾਂ ਹੋਇਆ ਵੀ ਵੀ ਤੁਸੀਂ ਕਿਸੇ ਨੂੰ ਰੈਸਕਿਊ ਕਰਨ ਗਏ ਤੇ ਅੱਗਿਓਂ ਉਹ ਚਾਹ ਦੀ ਫਰਮਾਇਸ਼ ਕੀਤੀ ਹੋਵੇ ਤੁਹਾਨੂੰ ਵੀ ਆ ਜਾਓ ਤੁਸੀਂ ਚਾਹ ਪੀਓ, ਆ ਜਾਓ ਸਾਡੇ ਕੋਲ ਬੈਠੋ?
ਚਾਹ ਚਾਹ ਵਾਲੀ ਤੇ ਉਹ ਆਪ ਨਹੀਂ, ਉਹਨਾਂ ਨੂੰ ਪਾਣੀ ਨਹੀਂ ਮਿਲਣ ਡਿਆ, ਨਾ ਤੇ ਲਾਈਟ ਆ ਤੇ ਨਾ ਹੀ ਮਤਲਬ ਜਿਹੜਾ ਚਾਹ ਪਾਣੀ ਦਾ ਕੋਈ ਪ੍ਰਬੰਧ ਆ, ਨਾ ਗੈਸ ਆ, ਨਾ ਚੁੱਲ੍ਹਾ ਵਾ, ਸਾਰਾ ਕੁਝ ਡੁੱਬ ਚੁੱਕਾ ਵਾ ਉਹ ਉੱਥੇ।
ਹੂੰ ਡੁੱਬ ਚੁੱਕਿਆ ਸਾਰਾ।
ਤੇ ਅਸੀਂ ਉਹਨਾਂ ਕੋਲ ਲੈ ਕੇ ਜਾਂਦੇ, ਉਹਨਾਂ ਕੋਲ ਸੇਵਾ ਮੰਗਦੇ ਆ, ਸਾਨੂੰ ਕੋਈ ਸੇਵਾ ਦੱਸੋ ਜੋ ਅਸੀਂ ਲੈ ਗਏ ਆ, ਇਹ ਤੋਂ ਬਗੈਰ ਸਾਨੂੰ ਕੁਝ ਹੋਰ ਸੇਵਾ ਦੱਸੋ।
ਹੂੰ ਹੂੰ ਕੀ ਡਿਮਾਂਡ ਰੱਖਦੇ ਕੁਛ ਵੀ ਸਾਨੂੰ ਚਾਹੀਦਾ ਕੁਛ?
ਬਹੁਤ ਡਿਮਾਂਡਾਂ ਜੀ ਉਹਨਾਂ ਦੀਆਂ, ਮੈਡੀਕਲ ਡਿਮਾਂਡਾਂ ਵਾ, ਖਾਣ ਪੀਣ ਦੀਆਂ, ਪਾਣੀ ਦੀਆਂ ਡਿਮਾਂਡਾਂ, ਪਸ਼ੂਆਂ ਵਾਸਤੇ ਚਾਰੇ ਦੀਆਂ ਡਿਮਾਂਡਾਂ ਵਾ, ਹਾਂਜੀ, ਤਰਪਾਲਾਂ ਦੀਆਂ ਡਿਮਾਂਡਾਂ ਵਾ।
ਹੂੰ ਹੂੰ ਤੇ ਅਖੀਰ ਦੇ ਵਿੱਚ ਕੀ ਲੱਗਦਾ ਕਿ ਕਿੰਨੇ ਕੁ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਆ ਜਿਹੜਾ ਬਿਲਕੁਲ ਘਟ ਜਾਊਗਾ ਇੱਥੇ?
ਹਾਂਜੀ। ਇਹ ਤੇ ਸਤਿਗੁਰ ਜਾਣਦਾ ਜੀ, ਵਾਹਿਗੁਰੂ ਅੱਗੇ ਅਰਦਾਸ ਆ, ਤੁਸੀਂ ਵੀ ਅਰਦਾਸ ਕਰੋ, ਕਿਉਂਕਿ ਮੌਸਮ ਜਿਹੜਾ ਹਜੇ ਡੇਰਾ ਬਾਬਾ ਨਾਨਕ ਦਾ ਜਿੱਥੇ ਹੜ੍ਹ ਪ੍ਰਭਾਵਿਤ ਲੋਕ ਆ, ਜਿੱਥੇ ਹੜ੍ਹ ਦੀ ਮਾਰ ਪਈ ਆ, ਹਜੇ ਉਹ ਸਾਥ ਨਹੀਂ ਦੇ ਰਿਹਾ ਮੌਸਮ, ਤੇ ਪਿੱਛੇ ਪਾਣੀ ਵੀ ਬਰਸਾਤ ਬਹੁਤ ਹੋ ਰਹੀ ਆ। ਇਹ ਕਰਕੇ ਇੱਕੋ ਹੀ ਅਰਦਾਸ ਆ ਗੁਰੂ ਨਾਨਕ ਸਾਹਿਬ ਅੱਗੇ ਵੀ ਬਹੁਤ ਕੁਝ ਨੁਕਸਾਨ ਹੋ ਗਿਆ, ਹੁਣ ਬਖਸ਼ ਲਓ।
ਅੱਛਾ ਸਰ, ਤੁਸੀਂ ਅ, ਕਿ ਗਿਣਤੀ ਕੀਤੀ ਹੈ ਵੀ ਪਿੰਡ ਕਿੰਨੇ ਕੁ ਨੇ ਇਸ ਮਾਰ ਹੇਠ ਡੇ- ਬਾਬਾ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਪਿੰਡ ਹੈਗੇ ਨੇ ਇਸ ਵੇਲੇ?
ਇੱਕ ਸੌ ਇੱਕ ਸੌ ਅਠਾਰਾਂ ਪਿੰਡ।
ਇਹ ਸਾਰੇ ਪਾਣੀ ਵਿੱਚ ਡੁੱਬੇ ਹੋਏ ਨੇ?
ਹਾਂਜੀ ਹਾਂਜੀ।
ਤੇ ਜਿਹੜੇ ਮਤਲਬ ਰੋਡ ਤੋਂ
ਜਿਹੜੇ ਪੰਜ ਪਿੰਡ ਡੇਰਾ ਬਾਬਾ ਨਾਨਕ ਬਾਰਡਰ ਤੋਂ ਪਾਰ ਹੈ ਨਾ, ਉਹ ਤੇ ਉਹ ਉੱਥੇ ਤਾਂ ਬਹੁਤ ਵੱਡਾ ਭਾਰੀ ਨੁਕਸਾਨ ਹੋ ਗਿਆ।
ਹੂੰ ਜਿਹੜੇ ਬਾਰਡਰ ਦੇ ਬਿਲਕੁਲ ਨਾਲ ਨੇ?
ਬਾਰਡਰ ਤੋਂ ਅਗਲੇ ਪਾਸੇ, ਰਾਵੀ ਤੋਂ ਪਾਰ।
ਹੂੰ
ਹਾਂਜੀ, ਜਿੱਥੇ ਫੌਜ ਦੀਆਂ ਚੌਕੀਆਂ ਸੀ, ਫੌਜ ਵੀ ਪਿੱਛੇ ਆ ਗਈ ਆ, ਉਹਨਾਂ ਨੂੰ ਰੈਸਕਿਊ ਕਰ ਲਿਆ ਗਿਆ।
ਹੂੰ
ਹਾਂਜੀ, ਬੀ ਐਸ ਐਫ ਨੂੰ ਵੀ ਰੈਸਕਿਊ ਕਰ ਲਿਆ ਗਿਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ।
ਸੋ ਇਹ ਤਸਵੀਰਾਂ ਦੇਖੋ ਕਿ ਇਸ ਵੇਲੇ ਇੱਥੋਂ ਰੈਸਕਿਊ ਟੀਮਾਂ ਜਾਂਦੀਆਂ ਨੇ, ਐਨਡੀਆਰਐਫ ਦੀ ਟੀਮ ਨਾਲ ਹੈ ਔਰ ਇੱਥੋਂ ਹਾਈਵੇ ਦੇ ਉੱਤੇ ਅਸੀਂ ਇਸ ਵੇਲੇ ਮੌਜੂਦ ਆ। ਹਾਈਵੇ ਦੇ ਬਿਲਕੁਲ ਨਾਲ ਇਹ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਇਸ ਵੇਲੇ ਆਇਆ ਹੋਇਆ ਤੇ ਪਿੰਡਾਂ ਦੇ ਵਿੱਚ ਪਾਣੀ ਵੜਨ ਕਾਰਨ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਤਾਂ ਹੋਏ ਹੋਏ ਨੇ ਤੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਜਿਹੜੇ ਲੋਕ ਰੈਸਕਿਊ ਨਹੀਂ ਹੋਣਾ ਚਾਹੁੰਦੇ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਰਪਾ ਕਰਕੇ ਘਰਾਂ ਦੇ ਵਿੱਚੋਂ ਬਾਹਰ ਆਓ, ਤੁਹਾਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਈਏ। ਲੇਕਿਨ ਕਈ ਲੋਕ ਅਜਿਹੇ ਵੀ ਨੇ ਜਿਹੜੇ ਖ- ਹਲੇ ਵੀ ਛੱਤਾਂ ਦੇ ਉੱਤੇ ਰਹਿ ਰਹੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਇੱਥੇ ਮੈਡੀਕਲ ਜਿਹੜੀ ਸਹੂਲਤ ਦੇ ਦਿੱਤੀ ਜਾਵੇ ਜਾਂ ਸਾਨੂੰ ਰਾਸ਼ਨ ਦੇ ਦਿੱਤਾ ਜਾਵੇ, ਅਸੀਂ ਇੱਥੇ ਘਰ ਛੱਡ ਕੇ ਨਹੀਂ ਜਾਵਾਂਗੇ। ਲੇਕਿਨ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਜ਼ੋਰ ਪਾਇਆ ਜਾ ਰਿਹਾ ਹੈ ਕਿਉਂਕਿ ਪਾਣੀ ਦਾ ਲੈਵਲ ਕਦੇ ਵੱਧ ਰਿਹਾ, ਕਦੇ ਘਟ ਰਿਹਾ, ਇਸ ਕਰਕੇ ਅੱਗੇ ਉਹਨਾਂ ਨੂੰ ਮੁਸ਼ਕਲ ਹੋ ਸਕਦੀ ਹੈ। ਲੇਕਿਨ ਦੂਸਰੇ ਪਾਸੇ ਜਿਹੜੇ ਪਿੰਡ ਦੇ ਲੋਕ ਨੇ, ਜਿਨ੍ਹਾਂ ਦਾ ਕਹਿਣਾ ਕਿ ਸਾਡਾ ਘਰ ਹੈ ਜਿਹੜਾ ਉਸ ਨੂੰ ਛੱਡ ਨਹੀਂ ਸਕਦੇ ਹੈਗੇ ਔਰ ਘਰ ਦੀ ਦੇਖ ਰੇਖ ਵੀ ਕਰਨੀ ਹੈ ਕਿ ਘਰ ਦੇ ਵਿੱਚ ਕਿਤੇ ਕੋਈ ਚੋਰੀ ਨਾ ਹੋ ਜਾਵੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪਿੰਡਾਂ ਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਲੋਕਾਂ ਦੇ ਸਮਾਨ ਹੈ ਜਿਹੜੇ ਚੋਰੀ ਹੋਏ ਨੇ। ਇਸ ਕਰਕੇ ਲੋਕ ਘਰਾਂ ਦੇ ਵਿੱਚ ਰਹਿ ਰਹੇ ਨੇ, ਮਜਬੂਰ ਹੋਏ ਹੋਏ ਨੇ ਤੇ ਉਹ ਇਹੀ ਆਸ ਕਰ ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਪੱਧਰ ਨੀਵਾਂ ਆ ਜਾਵੇ ਤੇ ਇਹਨਾਂ ਦੇ ਪਿੰਡ ਨੇ ਜਿਹੜੇ ਘਰ ਨੇ ਉਹ ਬਚ ਸਕਣ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਹਾਂ ਤੇ ਇਹ ਪਿੰਡ ਦੇ ਵਿੱਚ ਅਸੀਂ ਖੜੇ ਹੋਏ ਹਾਂ। ਬਹਿਲੋਲਪੁਰ ਇਸ ਪਿੰਡ ਦਾ ਨਾਮ ਹੈ, ਬਿਲਕੁਲ ਡੇਰਾ ਬਾਬਾ ਨਾਨਕ ਦੇ ਨਾਲ ਹੈ। ਔਰ ਇੱਕ ਪਾਸੇ ਪਿੰਡ ਜਿਹੜਾ ਹੈ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਚੱਲ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਹੈ ਉਹ ਵੀ ਮੁਹੱਈਆ ਕਰਵਾਇਆ ਜਾ ਰਿਹਾ। ਤਾਂ ਸਾਡੇ ਨਾਲ ਅ, ਵੀਰ ਮੌਜੂਦ ਨੇ, ਇਹਨਾਂ ਦਾ ਘਰ ਵੀ ਇਸ ਪਿੰਡ ਦੇ ਵਿੱਚ ਜਿਹੜਾ ਪਾਣੀ ਜੋ ਆਇਆ ਡੁੱਬਿਆ। ਕੀ ਨਾਮ ਹੈ ਬਾਈ ਤੁਹਾਡਾ?
ਜਸਵੰਤ ਸਿੰਘ।
ਬਹਿਲੋਲਪੁਰ ਦੇ ਵਿੱਚ ਕਿੰਨੇ ਕੁ ਘਰ ਨੇ ਜਿਹੜੇ ਡੁੱਬੇ ਹੋਏ ਨੇ?
ਘੱਟ ਤੋਂ ਘੱਟ ਇੱਕ ਸੌ ਵੀਹ ਤੀਹ ਤਰੀਕ ਨੂੰ ਇੱਥੇ ਹੋਣੇ ਨੇ।
ਅੱਛਾ, ਇੰਨੇ ਘਰ ਡੁੱਬੇ ਹੋਏ ਨੇ।
ਹਾਂ, ਡੇਢ ਸੌ ਲਗਭਗ।
ਕਿੱਦਣ ਆਇਆ ਸੀ ਪਾਣੀ ਉਰੇ?
ਇਹ ਅੱਜ ਤੋਂ ਸਰ ਪੰਜਵਾਂ ਦਿਨ ਦੇ, ਅੱਜ ਪੰਜਵਾਂ ਛੇਵਾਂ ਦਿਨ ਦੇ।
ਅੰਦਰਲੇ ਪਾਸੇ ਕੀ ਹਾਲਾਤ ਨੇ ਹੁਣ ਤੁਹਾਡੇ ਘਰ?
ਅੰਦਰਲੇ ਪਾਸੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ।
ਅੰਦਰ ਗਿਆ ਪਾਣੀ?
ਹਾਂ, ਅੰਦਰਾਂ 'ਚ ਪਾਣੀ ਗਿਆ।
ਦਿਖਾ ਸਕਦੇ ਆਪਾਂ ਅੰਦਰੋਂ?
ਹਾਂਜੀ।
ਚਲੋ ਜੀ, ਸੋ ਅਸੀਂ ਅੰਦਰ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਪਾਣੀ ਹੈ ਕਿੰਨਾ ਕਿੰਨਾ ਉਰੇ? ਧਿਆਨ ਨਾਲ ਕਰਨ ਇੱਥੋਂ, ਮੇਰੇ ਪਿੱਛੇ ਰਹਿਣਾ ਵਾ। ਹਾਂ ਹਾਂ। ਸੋ ਇਹ ਦੇਖੋ ਕਿ ਪਾਣੀ ਇੱਥੇ ਹਲੇ ਇਸ ਵੇਲੇ ਤਿੰਨ ਤਿੰਨ ਫੁੱਟ ਪਾਣੀ ਹੋਊਗਾ। ਬਾਕੀ ਜਿਹੜੇ ਪਿੰਡ ਦੇ ਅੰਦਰ ਪਾਣੀ ਹੈ ਜਿੱਥੇ, ਉਹ ਪਾਣੀ ਬਹੁਤ ਜ਼ਿਆਦਾ ਆ। ਸੋ ਅੰਦਰ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਨਾਲ ਨਾਲ।
ਸੋ ਜਿਹੜੇ ਘਰਾਂ ਦੇ ਵਿੱਚ ਇਸ ਵੇਲੇ ਲੋਕ ਅੰਦਰ ਮੌਜੂਦ ਨੇ ਤਾਂ ਉਹਨਾਂ ਤੱਕ ਰਾਸ਼ਨ ਜਿਹੜਾ ਮੁਹੱਈਆ ਵੀ ਕਰਵਾਇਆ ਜਾ ਰਿਹਾ। ਹਾਲਾਂਕਿ ਦੂਸਰੇ ਪਾਸੇ ਜੇ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀ ਸੰਸਥਾਵਾਂ ਤੇ ਲੋਕ ਨੇ ਜਿਹੜੇ ਮਦਦ ਕਰਨ ਦੇ ਲਈ ਪਹੁੰਚੇ ਨੇ, ਲੇਕਿਨ ਦੂਸਰੇ ਪਾਸੇ ਜਿਹੜੇ ਰੈਸਕਿਊ ਜਿਨ੍ਹਾਂ ਦਾ ਕਰਿਆ ਜਾ ਰਿਹਾ ਘਰਾਂ ਦੇ ਵਿੱਚ, ਤਾਂ ਉਹਨੂੰ ਰੈਸਕਿਊ ਕਰਕੇ ਇਹਨਾਂ ਘਰਾਂ ਦੇ ਵਿੱਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਵੀ ਲੈ ਕੇ ਜਾ ਰਹੇ। ਲੇਕਿਨ ਜਿਹੜੇ ਘਰ ਇੱਥੇ ਚਾਹੁੰਦੇ ਨੇ ਰਹਿਣਾ ਤਾਂ ਉਹਨਾਂ ਨੂੰ ਇੱਥੇ ਹੀ ਰੋਕਿਆ ਗਿਆ ਹੈ ਔਰ ਇੱਥੇ ਹੀ ਸਾਰਾ ਕੁਝ ਮੁਹੱਈਆ ਕਰਵਾਇਆ ਜਾ ਰਿਹਾ। ਤਾਂ ਇੱਥੇ ਦੇਖ ਲਵੋ ਕਿ ਪਾਣੀ ਘਰ ਤੱਕ ਅੰਦਰ ਗਿਆ ਹੋਇਆ ਸੀਗਾ, ਲੇਕਿਨ ਹੁਣ ਪਾਣੀ ਇੱਥੇ ਥੋੜਾ ਬਹੁਤ ਜ਼ਰੂਰ ਘਟਿਆ। ਪਹਿਲਾਂ ਪਾਣੀ ਕਿੰਨਾ ਕੁ ਸੀਗਾ ਵੀਰੇ?
ਇੱਥੇ ਸਰ ਆਪਣਾ ਤਿੰਨ ਤਿੰਨ ਚਾਰ ਚਾਰ ਸਾਢੇ ਚਾਰ ਚਾਰ ਫੁੱਟ ਇੰਨਾ ਹੈ ਪਹਿਲਾਂ।
ਇੰਨਾ ਉੱਪਰਲੇ ਪਾਸੇ ਪਾਣੀ ਸੀਗਾ, ਤੇ ਹੁਣ ਅੰਦਰਲੇ ਪਾਸੇ ਫਿਰ ਫਰਨੀਚਰ ਖਰਾਬ ਹੋਇਆ ਉਹ।
ਹਾਂ ਇੰਨਾ, ਹਾਂਜੀ। ਫਰਨੀਚਰ ਥੋੜਾ ਬਹੁਤਾ ਸਰ, ਬੈੱਡ ਵਗੈਰਾ ਸਭ ਕੁਝ ਖਰਾਬ ਹੋਇਆ, ਬਾਕੀ ਸਾਰਾ
ਹੂੰ ਸੋ ਦੂਸਰੇ ਪਾਸੇ ਦੇਖੋ ਕਿ ਉਧਰਲੇ ਪਾਸੇ ਸੇਵਾ ਚੱਲਦੀ ਪਈ ਹੈ, ਉਹ ਸੇਵਾ ਜਿਹੜੀ ਲੋਕਾਂ ਤੱਕ ਮੁਹੱਈਆ ਕਰਵਾਈ ਜਾ ਰਹੀ ਹੈ ਔਰ ਘਰ ਦੇ ਵਿੱਚ ਤਾਂ ਤੂੜੀ ਤੂੜੀ ਹੋਈ ਪਈ ਹੈ। ਸੋ ਤਸਵੀਰਾਂ ਦੇਖੋ ਪਹਿਲਾਂ ਇੱਕ ਵਾਰ ਕਿ ਅੰਦਰਲੇ ਪਾਸੇ ਦੇ ਕੀ ਹਾਲਾਤ ਨੇ। ਇਹ ਫਿਰ ਵੀਰੇ ਜਿਹੜਾ ਚਾਰਾ ਹੋਊਗਾ ਗਾਵਾਂ ਮੱਝਾਂ ਦੇ ਲਈ ਉਹ ਤਾਂ ਫਿਰ ਸਾਰਾ ਖਰਾਬ ਹੋ ਗਿਆ।
ਇਹ ਖਰਾਬ ਆ, ਸਭ ਕੁਝ ਖਰਾਬ ਹੋ ਗਿਆ ਜੀ ਸਾਰਾ। ਮਤਲਬ
ਇਹ ਇੰਨੇ ਦਿਨਾਂ ਦੇ ਫਿਰ ਉਹਨਾਂ ਨੂੰ ਜਿਹੜੇ ਰੱਖੇ ਹੋਏ ਨੇ ਪਸ਼ੂ, ਉਹਨਾਂ ਨੂੰ ਕਿੱਥੋਂ ਲੈ ਕੇ ਆਉਂਦੇ?
ਡੰਗਰ ਆਪਣਾ ਗਾਂਹ ਭੇਜ ਤੇ ਉੱਚੇ ਥਾਂ ਆਪਣਾ ਵੀਰ ਆਪਣੇ ਆਉਂਦੇ ਨੇ ਸੇਵਾ ਲਈ, ਕੋਈ ਚਾਰਾ ਚੁਰਾ ਦੇ ਜਾਂਦੇ, ਪਾ ਆਈਦਾ ਜਾ ਕੇ ਥੋੜ੍ਹਾ ਬਹੁਤਾ।
ਠੀਕ ਹੈ। ਤੁਹਾਡਾ ਵੀ ਘਰ ਡੁੱਬਿਆ ਵਿੱਚ?
ਹਾਂਜੀ ਹਾਂਜੀ ਸਰ, ਸਾਡਾ ਵੀ ਡੁੱਬਿਆ ਆਹ ਸਾਹਮਣੇ ਹੀ ਹੈ।
ਕਿਹੜੇ ਵਾਲਾ ਵਾ? ਸਾਹਮਣੇ ਵਾਲਾ।
ਹਾਂਜੀ ਹਾਂਜੀ, ਸਾਹਮਣੇ ਵਾਲਾ ਜੀ।
ਉਹ ਬਜ਼ੁਰਗ ਉੱਪਰਲੇ ਪਾਸੇ ਬਿਠਾਏ ਹੋਏ ਤੁਸੀਂ?
ਹਾਂਜੀ ਹਾਂਜੀ, ਬਜ਼ੁਰਗ ਉੱਪਰਲੇ।
ਆਹ ਮਾੜਾ ਦਿਖਾਓ ਉੱਪਰਲੇ ਪਾਸੇ ਕਰਨ। ਉੱਪਰ ਬਜ਼ੁਰਗ ਨੇ ਜਿਹੜੇ ਉਹ ਘਰ ਦੇ ਵਿੱਚ ਇਸ ਵੇਲੇ ਸਾਰੇ ਜਿੰਨੇ ਬਜ਼ੁਰਗ ਨੇ ਜਾਂ ਹੋਰ ਬਾਕੀ ਸਾਰੇ ਇੱਥੇ ਤੁਸੀਂ ਉੱਪਰ ਬਿਠਾਏ ਹੋਏ ਨੇ।
ਹਾਂਜੀ ਹਾਂਜੀ, ਦੋ ਜਣੇ ਉੱਪਰ, ਦੋ ਜਣੇ।
ਚਲੋ ਅੰਦਰਲੇ ਪਾਸੇ ਦਿਖਾ ਦਈਏ ਜੀ ਆਪਾਂ ਕੀ ਕੀ ਇਸ ਵੇਲੇ ਹਾਲਾਤ ਨੇ। ਸੋ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅਸੀਂ ਅੰਦਰ ਦੇ ਕੀ ਹਾਲਾਤ ਨੇ। ਸੋ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਵੀ ਅੰਦਰਲੇ ਪਾਸੇ। ਅੱਛਾ, ਇਹ ਤੁਸੀਂ ਬੰਨਾ ਲਾਇਆ ਸੀ ਮੂਹਰੇ?
ਹਾਂਜੀ ਹਾਂਜੀ, ਬੰਨ ਲਾਇਆ ਜੀ, ਬੰਨ ਲਾਇਆ, ਸਾਰਾ ਖਰਾਬ ਹੋ ਗਿਆ ਤੇ ਆਹ ਸੀਮਟ ਵੀ ਖਰਾਬ ਹੋ ਗਿਆ ਸਾਰਾ।
ਓ ਹੋ ਹੋ ਹੋ, ਸੀਮਟ ਲੈ ਕੇ ਰੱਖਿਆ ਜੀ
ਹਾਂਜੀ, ਇੱਧਰ ਵੀ ਇਹ ਪਿਆ ਵੀਹ ਪੱਚੀ ਬੋਰੀਆਂ ਥੱਲੇ ਨਹੀਂ, ਪਰ ਥੱਲੇ ਵੀ ਪਿਆ, ਸਾਰਾ ਖਰਾਬ ਹੋ ਗਿਆ।
ਇਹ ਤੁਸੀਂ ਬਣਾਉਣ ਲੱਗੇ ਹੋ ਸੀ ਕਰਕੇ ਅੰਦਰਲੇ ਪਾਸੇ ਕੁਝ ਹੋਰ ਚੱਲ ਰਿਹਾ ਸੀ।
ਘਰ ਥੱਲੇ ਨਾ ਆਪਾਂ ਲਾਈਟਾਂ ਨਾਲ ਲਗਾਉਣ ਵਾਸਤੇ ਨੇ।
ਇਹ ਕਿਚਨ,
ਹਾਂਜੀ,
ਸੋ ਇੱਕ ਵਾਰੀ ਕਿਚਨ ਦੀ ਨਿਗਾਹ ਮਾਰ ਦਿਓ, ਫਰਿੱਜ ਫਰੁੱਜ ਸਾਰਾ ਕੁਝ ਰੁੜਿਆ ਪਿਆ ਹੈ। ਇਹ ਹਾਲਾਤ ਇਸ ਵੇਲੇ ਡੇਰਾ ਬਾਬਾ ਨਾਨਕ ਦੇ ਹੈਗੇ ਨੇ। ਇਸ ਵੇਲੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਹੋਇਆ। ਤੇ ਇੱਧਰਲੇ ਪਾਸੇ ਵੀ ਤੁਸੀਂ ਦੇਖ ਲਵੋ ਕਿ ਘਰਾਂ ਦੇ ਵਿੱਚ ਅੰਦਰਲੇ ਪਾਸੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈ ਜਿਹੜਾ ਹੁਣ ਸੁੱਕਿਆ ਮਾੜਾ ਮੋਟਾ। ਇਹ ਪਹਿਲਾਂ ਜਿਹੜਾ ਪਾਣੀ ਜਦੋਂ ਹੁਣ ਘਟਿਆ ਵਾ, ਕਿੰਨੇ ਦਿਨਾਂ 'ਚ ਘਟਿਆ ਇਹ?
ਇਹ ਦੋ ਤਿੰਨ ਦਿਨਾਂ ਦੇ ਵਿੱਚ ਘੜਿਆ ਜੀ, ਤਿੰਨ ਦਿਨਾਂ ਦੇ ਵਿੱਚ ਤਾਂ ਪਾਣੀ
ਹਾਂ, ਜਿਹੜਾ ਪਹਿਲੇ ਦਿਨ ਆਇਆ ਪਤਾ ਲੱਗਿਆ ਮਾੜਾ ਮੋਟਾ ਵੀ ਹਾਂ ਕਿਸੇ ਨੇ ਕਿਹਾ ਹੋਵੇ ਬਾਈ ਧਿਆਨ ਰੱਖੋ ਵੀ ਪਾਣੀ ਵੱਧ ਰਿਹਾ ਵਾ?
ਆਉਣ ਤੇ ਮੰਨ ਲਓ ਇੱਕ ਡੇਢ ਤਿੰਨ ਡੇਢ ਤੋਂ ਢਾਈ ਘੰਟੇ ਚ ਮਿੰਟੋ ਮਿੰਟ ਇੱਧਰ ਪਾਣੀ ਚਲ ਗਿਆ ਆ ਗਿਆ।
ਵੜ ਗਿਆ, ਹਾਂ, ਇੱਕਦਮ ਹੀ ਆ ਗਿਆ ਜੀ।
ਇੱਕਦਮ ਹੀ? ਤੇ ਮਤਲਬ ਤੁਹਾਨੂੰ ਮੌਕਾ ਨਹੀਂ ਮਿਲਿਆ ਬਾਹਰ ਨਿਕਲਣ ਦੇ ਲਈ?
ਬਸ ਉਹ ਦਾਣੇ ਕੱਢੇ ਨੇ ਭੜੋਲੇ 'ਚ, ਬਸ ਉਹੀ ਬਸ ਕੱਢਦੇ ਕੱਢਦੇ ਵਿਹੜੇ 'ਚ ਪਾਣੀ ਵੜ ਗਿਆ।
ਹੂੰ। ਤੇ ਬਾਅਦ ਫਿਰ ਰਿਹਾਇਸ਼ ਤੁਸੀਂ ਉੱਪਰਲੇ ਪਾਸੇ ਕੀਤੀ ਹੈ?
ਹਾਂਜੀ, ਉੱਪਰ ਹੀ ਸਾਰਾ ਸਮਾਨ ਹੋ ਗਿਆ,
ਉੱਪਰਲੇ ਪਾਸੇ ਵੀ ਦਿਖਾਉਂਦੇ ਆ। ਤੁਸੀਂ ਇਹ ਦੇਖੋ ਵੀ ਅਲਮਾਰੀਆਂ ਹੋ ਗਈਆਂ, ਬੈੱਡ ਹੋ ਗਏ, ਸਾਰੇ ਜਿਹੜੇ ਪਾਣੀ ਦੇ ਨਾਲ ਖਰਾਬ ਹੋਏ ਨੇ, ਔਰ ਜਿਹੜਾ ਡੰਗਰਾਂ ਦੇ ਲਈ ਜੋ ਚਾਰਾ ਹੁੰਦਾ ਹੈ ਉਹ ਵੀ ਸਾਰਾ ਖਰਾਬ ਹੋ ਗਿਆ।
ਸਾਰਾ ਕੁਝ ਖਰਾਬ ਹੋ ਗਿਆ, ਸਾਰਾ ਖਰਾਬ ਹੋ ਗਿਆ।
ਹੋਰ ਕੀ ਖਰਾਬ ਹੋਇਆ ਵੀਰੇ?
ਬੈੱਡ ਸਰ ਥੱਲੇ, ਬੈੱਡ ਬੁੱਡ ਸਭ, ਸੋਫੇ ਸਾਫੇ ਥੱਲੇ ਸਾਰੇ ਖਰਾਬ ਹੋ ਗਏ ਨੇ।
ਹੂੰ।
ਹਾਂਜੀ,
ਤੇ ਜਿਹੜਾ ਮਾੜਾ ਮੋਟਾ ਸਮਾਨ ਉੱਪਰ ਰੱਖਿਆ ਉਹ ਬਚਿਆ।
ਉੱਪਰ ਜਿੰਨਾ ਸਮਾਨ ਚੜਿਆ ਚੜਿਆ, ਬਾਕੀ ਚੜਿਆ ਨਹੀਂ।
ਤੇ ਇਹ ਆਲੇ ਦੁਆਲੇ ਫਿਰ ਲੋਕ ਜਿਹੜੇ ਆਪਦੇ ਆਪਦੇ ਕੰਮਾਂ ਨੂੰ ਪੈ ਗਏ ਹੋਣੇ ਨੇ ਵੀ ਆਪਦੇ ਘਰ ਨੂੰ ਬਚਾ ਲਈਏ, ਮਦਦ ਉਵੇਂ ਨਹੀਂ ਹੋਈ ਹੋਣੀ ਨਾ।
ਹਾਂਜੀ ਹਾਂਜੀ,
ਸੋ ਇਹ ਹਾਲਾਤ ਨੇ, ਘਰਾਂ ਦੇ ਵਿੱਚ ਸਮਾਨ ਐਦਾਂ ਖਿੰਡਿਆ ਹੋਇਆ ਵਾ। ਇਹ ਡੇਰਾ ਬਾਬਾ ਨਾਨਕ ਤੇ ਇਸ ਵੇਲੇ ਏਰੀਏ ਦੇ ਹਾਲਾਤ ਨੇ ਪਿੰਡ ਦੇ, ਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਕਿੱਦਾਂ ਆਪਣੇ ਆਪ ਨੂੰ ਬਚਾ ਰਹੇ ਨੇ। ਤੁਹਾਨੂੰ ਬਾਹਰੋਂ ਵੀ ਤਸਵੀਰ ਦਿਖਾਉਂਦੇ ਆ ਕਿ ਉੱਪਰਲੇ ਪਾਸਿਓਂ ਕੀ ਮੰਜ਼ਰ ਹੈ, ਜਿਹੜਾ ਪਾਣੀ ਦਾ ਮੰਜ਼ਰ ਇਸ ਵੇਲੇ ਹੈਗਾ ਆ, ਔਰ ਲੋਕਾਂ ਨੇ ਘਰਾਂ ਦੇ ਛੱਤਾਂ ਦੇ ਉੱਤੇ ਆਪਣੇ ਰਿਹਾਇਸ਼ ਬਣਾਈ ਹੋਈ ਹੈ ਇਸ ਵੇਲੇ। ਇਹ ਸਾਰੇ ਪਿੰਡ, ਇਹ ਜਿੰਨੇ ਵੀ ਪਿੰਡ ਸਾਰਾ ਉੱਪਰ ਛੱਤਾਂ ਤੇ ਕੀਤਾ ਹੋਇਆ ਹੁਣ।
ਸਭ ਉੱਪਰ ਨੇ। ਉਹ ਇੱਕ ਦੋ ਜੀ, ਇੱਕ ਇੱਕ ਜੀ ਇੱਧਰ ਇੱਧਰ ਆ, ਬਾਕੀ ਸਭ ਇੱਧਰ ਗਾਂਹ ਭੇਜ ਦਿੱਤੇ ਨੇ ਸਾਰੇ ਜੋ।
ਅੱਛਾ, ਇੱਧਰੋਂ ਕੱਢਦੇ ਨੇ।
ਹਾਂ, ਇੱਧਰੋਂ ਸਾਰੇ ਕੱਢ ਦਿੱਤੇ ਨੇ ਡੇਰਿਆਂ ਦੇ ਜਿੰਨੇ।
ਸੋ ਇਹ ਦੇਖੋ ਕਿ ਉੱਧਰ ਬਜ਼ੁਰਗ ਦੇ ਨਾਲ ਜਿਹੜੇ ਹੈਗੇ ਨੇ ਬਾਈ ਜੀ ਹੁਣੀ, ਉਹ ਆਪਣਾ ਉੱਪਰਲੇ ਪਾਸੇ ਸਾਰਾ ਰਿਹਾਇਸ਼ ਬਣਾਈ ਹੋਈ ਹੈ, ਉੱਪਰ ਹੀ ਖਾਣਾ ਬਣਾ ਰਹੇ ਨੇ, ਉੱਪਰ ਹੀ ਰਹਿ ਰਹੇ ਨੇ ਇਸ ਵੇਲੇ। ਔਰ ਪਾਣੀ ਦੇ ਵਿੱਚ ਦੇਖੋ ਤੁਸੀਂ ਕਿੰਨੀ ਇਸ ਵੇਲੇ ਲੈਵਲ ਹੈ, ਔਰ ਪਹਿਲਾਂ ਕਿੰਨਾ ਪਾਣੀ ਸੀ ਇਹ ਵੀ ਚੈੱਕ ਕਰੋ ਕਿ ਪਾਣੀ ਛੱਤ ਤੱਕ ਅੱਧ ਤੱਕ ਜਿਹੜਾ ਪਹੁੰਚ ਚੁੱਕਿਆ ਸੀਗਾ। ਜਿਵੇਂ ਕਹਿ ਦਈਏ ਆਪਾਂ ਸੱਤ ਅੱਠ ਫੁੱਟ ਕਹਿ ਸਕਦੇ ਹਾਂ ਵੀ ਥੱਲਿਓਂ ਲੈਵਲ ਜਿਹੜਾ ਇਹ ਡੂੰਘਾ ਆ, ਤੇ ਸੱਤ ਅੱਠ ਫੁੱਟ ਪਾਣੀ ਚੜ੍ਹਨ ਤੋਂ ਬਾਅਦ ਇੰਨਾ ਉੱਪਰਲਾ ਬਚਿਆ ਹੋਇਆ ਸੀਗਾ। ਔਰ ਬਈ ਫਿਰ ਇਹਨੇ ਤੁਹਾਡੀਆਂ ਜਿਹੜੀਆਂ ਨੀਹਾਂ 'ਚ ਪਾਣੀ ਪਿਆ ਉਹ ਤਾਂ ਫਿਰ ਫਿਰ ਗਿਆ ਹੋਣਾ ਸਾਰਾ,
ਉਹ ਸਰ ਫਿਰ ਗਿਆ ਸਭ। ਬਹੁਤ ਬਹੁਤ ਹੀ ਜ਼ਿਆਦਾ ਹਾਲਾਤ ਮਾੜੇ ਇੱਥੇ, ਬਹੁਤ ਮੁਸ਼ਕਲ ਆ ਬਹੁਤ ਇੱਥੇ।
ਜਿਹੜਾ ਮਿਹਨਤ ਕੀਤੀ ਆ।
ਮੰਨ ਲਓ ਬਾਹਰ ਅੰਦਰ ਜਾਣ ਦੀ ਬਹੁਤ ਮੁਸ਼ਕਲ ਆ। ਮੰਨ ਲਓ ਇੱਧਰ ਸਭ ਪਾਣੀ ਪਾਣੀ ਚਾਰ ਚੁਫੇਰੇ ਹੋਇਆ ਜੀ।
ਹੂੰ। ਇਹ ਸਾਰਾ ਪਿੰਡ ਘਿਰਿਆ ਪਿਆ।
ਹਾਂਜੀ ਸਰ, ਦਿੱਕਤ ਬਹੁਤ ਆ ਰਹੀ ਹੈ
ਇਹ ਇਹ ਇਕੱਲਾ ਪਿੰਡ ਵਾ ਜਾਂ ਹੋਰ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਪਾਣੀ ਦੇ ਵਿੱਚ?
ਇੱਧਰ।
ਇੱਧਰਲਾ ਮੰਜ਼ਰ ਦੇਖੋ ਤੁਸੀਂ।
ਮੰਨ ਲਓ ਅਜਨਾਲੇ ਤੱਕ ਲੈ ਗਏ ਜੋ ਰਮਦਾਸ, ਆਪਣਾ ਕਲਾਨੌਰ, ਗੁਰਦਾਸਪੁਰ, ਸਾਰਾ ਏਰੀਆ ਇੱਧਰ ਡੁੱਬਿਆ।
ਹੂੰ। ਸੋ ਇਹ ਸੰਦ ਜਿਹੜੇ ਜਿੰਨੇ ਵੀ ਹੈਗੇ ਨੇ ਸਾਰੇ ਇਹਨਾਂ ਦੇ ਵੀ ਭਿੱਜ ਗਏ, ਇਹ ਵੀ ਪਾਣੀ ਪਾਣੀ ਹੋ ਗਿਆ। ਚਾਰਾ ਜਿਹੜਾ ਪਾਉਣਾ ਸੀਗਾ ਮੱਝਾਂ ਗਾਵਾਂ ਨੂੰ, ਉਹ ਦੇਖ ਲਓ ਵੀ ਕੀ ਹਾਲ ਹੋਏ ਹੋਏ ਨੇ ਇਸ ਵੇਲੇ। ਤੇ ਜਿਹੜੀਆਂ ਗਾਵਾਂ ਵਗੈਰਾ ਸੀਗੀਆਂ ਉਹ ਕਿੱਧਰ ਕੱਢੀਆਂ ਫਿਰ,
ਉਹ ਅੱਗੇ ਭੇਜਤੀਆਂ ਆਪਣਾ।
ਜਿਹੜੇ ਇਲਾਕੇ 'ਚ ਪਾਣੀ ਨਹੀਂ ਹੈਗਾ?
ਹਾਂਜੀ, ਸੀਰੀਅਲ ਮਿਰਪੁਰ ਉੱਥੇ ਭੇਜਤੀਆਂ ਸਾਰੀਆਂ, ਆਪਣੇ ਰਿਸ਼ਤੇਦਾਰਾਂ ਵਿੱਚ ਗਾਂਹ ਪਹੁੰਚਾਈਆਂ ਗਈਆਂ। ਅਤੇ ਕੋਈ ਆਪਣਾ ਇੱਧਰ ਆ ਸ਼ਿਕਾਰ ਮਾਸੀਆਂ ਕੋਲ ਥੋੜ੍ਹੇ ਬਹੁਤੇ ਡੰਗਰ ਆਪਣੇ ਉੱਧਰ, ਜੋ ਸੂਣ ਵਾਲੇ ਡੰਗਰ ਸਾਰੇ ਉੱਥੇ ਰਿਸ਼ਤੇਦਾਰਾਂ ਕੋਲ ਭੇਜ ਦਿੱਤੇ ਨੇ, ਅਤੇ ਜੋ ਦੁੱਧ ਦੇਣ ਵਾਲੇ ਥੋੜ੍ਹੇ ਇੱਥੇ ਨੇ, ਤਿੰਨ ਚਾਰ ਇੱਥੇ ਨੇ।
ਹੂੰ ਹੂੰ। ਤੇ ਜਿਹੜੇ ਹੁਣ ਵੀਰੇ ਇਸ ਵੇਲੇ ਹਾਲਾਤ ਬਣੇ ਹੋਏ ਆ, ਬੰਦਾ ਪਹਿਲਾਂ ਹੀ ਕਰਜ਼ਾ ਚੱਕ ਕੇ ਘਰ ਪਾਉਂਦਾ ਜਾਂ ਕੁਛ ਚਲਾਉਂਦਾ, ਫਿਰ ਉਹ ਕਵਰ ਕਿਵੇਂ ਕਰੋਗੇ ਸਾਰਾ ਕੁਝ ਤੁਸੀਂ ਹੁਣ?
ਉਹ ਬਹੁਤ ਮੁਸ਼ਕਿਲ ਆ ਸਰ, ਬਹੁਤ ਜ਼ਿਆਦਾ ਜੀ। ਦਸ ਸਾਲ ਪਿੱਛੇ ਚਲ ਗਏ ਸਰ।
ਉੱਤੋਂ ਕਰਜ਼ਾ ਹੋਰ ਚੜ੍ਹ ਗਿਆ।
ਹੂੰ।
ਲਿਮਟਾਂ ਵੀ ਚੱਕੀਆਂ ਹੋਣੀਆਂ ਜ਼ਮੀਨਾਂ ਤੇ, ਉਹ ਕਿੰਨੇ ਲੱਖ ਦੀ ਹੋਊ ਹੁਣ?
ਹਾਂਜੀ। ਉਹ ਸਰ ਤਾਂ ਘੱਟ ਤੋਂ ਘੱਟ ਬਾਰਾਂ ਤੇਰਾਂ ਲੱਖ ਦੀ ਮੰਨ ਲਓ ਬਣਾਈ ਸੀ, ਕੁਛ ਪੈਸੇ ਆਪਣੇ ਕੋਲ ਜੋੜੇ ਸੀ, ਕੁਝ ਕਰ ਕਤਰ ਕੇ ਫੇਰ ਹੀ ਪਾਏ ਸੀ।
ਹੂੰ। ਤੇ ਜਿਹੜੀ ਹੁਣ
ਅੱਠ ਅੱਠ ਨੌ ਸਾਲ ਹੋ ਗਏ ਪਾਈ ਨੂੰ ਕੋਠੀ ਆ, ਥੋੜ੍ਹਾ ਜਿਹਾ ਰੰਗ ਰੁੰਗ ਫਰਾਉਂਦੇ, ਪਲੇਟਾਂ ਨਾਲ ਲਵਾਉਂਦੇ ਆ, ਪਰ ਇੰਨਾ ਪਤਾ ਹੀ ਨਹੀਂ ਹੈ ਵੀ ਇਹ ਕੁਛ।
ਹੂੰ ਵੀ ਇੱਕਦਮ ਆਹ ਚੀਜ਼ ਹੈ।
ਹਾਂ,
ਤੇ ਫਿਰ ਹੁਣ ਜਿਹੜਾ ਲਿਮਟ ਚੱਕ ਕੇ ਕਰਜ਼ਾ ਪਿਆ ਉਹ ਤਾਂ ਫਿਰ ਹੁਣ ਜਦੋਂ ਉਤਾਰਨ ਤੇ ਵੀ ਆਉਂਗੇ, ਮੈਨੂੰ ਲੱਗਦਾ ਪੰਜ ਸਾਲ ਹੋਰ ਲੱਗ ਜਾਣੇ ਆ ਇਹਨੂੰ ਬ- ਬ- ਬਰਾਬਰ ਕਰਦੇ ਕਰਦੇ।
ਠੇਕੇ 'ਤੇ ਸਰ ਪੈਲੀ ਲਈ ਬਾਰਾਂ ਤੇਰਾਂ ਕਿੱਲੇ, ਉਹ ਵੀ ਗਈ, ਕੋਈ ਸੱਤ ਅੱਠ ਕਿੱਲੇ ਸਾਡੀ ਵੀ ਗਈ ਜੇ, ਮੰਨ ਲਓ ਖ- ਕੰਮ ਖਤਮ ਹੀ ਜਾਣੀ ਹੋ ਗਿਆ ਜੀ, ਸਾਰੀਆਂ ਖਤਮ ਜੇ।
ਹੂੰ ਹੂੰ ਫਸਲਾਂ ਜਿਹੜੀਆਂ ਲਈ ਸਾਰੀਆਂ ਤਬਾਹ। ਜਿਹੜੇ ਬਜ਼ੁਰਗ ਕਿੰਨੇ ਸੀਗੇ ਬ- ਘਰ ਦੇ ਵਿੱਚ?
ਬਜ਼ੁਰਗ ਇੱਕ ਹੀ ਮਤਲਬ ਫਾਦਰ ਸਾਹਿਬ ਹੀ।
ਉਹਨਾਂ ਨੂੰ ਮੁਸ਼ਕਿਲ ਲੱਗਦਾ ਵੀ ਇਹਨਾਂ ਏਰੀਆ 'ਚ ਰਹਿਣਾ, ਵੀ ਵਾਰ-ਵਾਰ ਇੱਥੇ ਜਦੋਂ ਵੀ ਕਦੇ ਫਲੱਡ ਆਉਂਦੇ ਨੇ ਤੇ, ਅ, ਹੜ੍ਹ ਆਉਂਦੇ ਨੇ ਤਾਂ ਇਹਨਾਂ ਏਰੀਆ ਦੇ ਵਿੱਚ ਜ਼ਿਆਦਾ ਮਾਰ ਪੈਂਦੀ ਹੈ।
ਨਹੀਂ, ਇੱਕ ਵਾਰੀ ਆਇਆ ਜਾਂਦੇ ਸੋ ਅਠਾਸੀ ਦਾ ਹੜ੍ਹ ਆਏ, ਬਾਅਦ ਚ ਤਾਂ ਨਹੀਂ, ਤੀਹ ਪੈਂਤੀ ਸਾਲ ਬਾਅਦ ਆਇਆ।
ਇਹ ਇੱਧਰਲੇ ਏਰੀਆ
ਹਾਂ, ਆਇਆ ਜੇ ਐਰਕਾਂ ਵੀ ਆਂਦੇ ਵੀ ਅਠਾਸੀ ਦਾ ਹੜ੍ਹ ਜਿਹੜਾ ਹੈ ਉਸ ਤੋਂ ਵੱਡਾ ਹੜ੍ਹ ਇਹ ਮਤਲਬ ਦੁੱਗਣਾ ਹੈ।
ਜਦ ਬਜ਼ੁਰਗ ਇਹ ਕਹਿੰਦੇ ਪਏ ਨੇ
ਹਾਂ, ਤੇ ਉਹ ਜਿਹੜਾ ਪਹਿਲਾ ਆਇਆ ਸੀ ਉਹ ਤਿੰਨ ਦਿਨ ਪਾਣੀ ਥੱਲੇ ਹੋ ਗਿਆ ਜੀ। ਇਹ ਹਾਂ, ਉਦੋਂ ਨੁਕਸਾਨ ਜ਼ਿਆਦਾ ਯਾਰ ਕਿ ਵੀ ਥੋੜ੍ਹਾ ਨੁਕਸਾਨ ਵੀ ਘਰਾਂ 'ਚ ਮਤਲਬ ਵੀ ਯਾਰ ਥੋੜ੍ਹੀ ਪੱਧਰਾ ਏਰੀਆ ਹੋ ਗਿਆ, ਤਾਂ ਕਰਕੇ ਥੋੜ੍ਹਾ ਜਿਹਾ ਨਾ ਹੋ ਗਿਆ ਸਮਾਨ ਥੋੜ੍ਹੀ ਕੇਅਰ ਹੋ ਗਿਆ ਥੋੜ੍ਹਾ ਜਿਹਾ, ਇਸ ਕਰਕੇ ਥੋੜ੍ਹਾ ਮੁਸ਼ਕਿਲ ਜੀ ਨਾਲੇ ਵੀ ਥੋੜ੍ਹੀ ਬਹੁਤੀ ਘੱਟ ਗਈ ਇੱਧਰੋਂ।
ਇੰਨਾ ਉਹ ਨੁਕਸਾਨ ਨਹੀਂ ਹੋਇਆ। ਹੂੰ
ਵੀ ਇਹ ਆ ਵੀ ਚਲੋ ਆਪਣੇ ਅੰਦਰਾਂ 'ਚ ਤੂੜੀ ਤਾੜੀ ਜਿੰਨਾ ਪਾਈ, ਜਿਹਨਾਂ ਮੁਸਲ ਰੁੜ ਗਏ ਨੇ ਕਈਆਂ ਦੇ, ਜਿੱਦਾਂ ਮੰਨ ਲਓ ਕਿਸੇ ਦਾ ਹਾਲ ਹੋਇਆ ਬਾਹਰ, ਉਹ ਸਾਰੀ ਤੂੜੀ ਬਾਹਰ ਆ ਕੇ ਰੁੜ ਗਈ ਹੈ, ਗੋਹੇ ਰੁੜ ਗਏ ਨੇ, ਕਿਸੇ ਦਾ ਡੰਗਰ ਵੱਛਾ ਰੁੜਿਆ ਥੋੜ੍ਹਾ ਬਹੁਤਾ, ਆਹ ਚੱਕਰ ਹੈ।
ਹੂੰ ਹੂੰ ਤੇ ਫਿਰ ਜਿਨ੍ਹਾਂ ਨੇ ਡੰਗਰ ਮਾੜੇ ਮੋਟੇ ਰੱਖੇ ਜਾਂ ਇਹਨਾਂ ਛੱਤਾਂ ਤੇ ਵੀ ਚਾੜੇ ਕਹਿੰਦੇ ਕਈਆਂ ਨੇ ਤਾਂ, ਤੇ ਫਿਰ ਉਹਨਾਂ ਨੂੰ ਫਿਰ ਚਾਰਾ ਵਗੈਰਾ ਇੱਥੇ ਇੱਥੇ ਮੁਹੱਈਆ ਕਰਾ ਰਹੇ।
ਵੀ ਛੱਤਾਂ ਦੇ ਵੀ ਚੜ੍ਹੇ ਸਰ, ਚੜ੍ਹੇ। ਮਿਲਤਾ ਹੈ ਚਾਰਾ, ਮਿਲ ਤੇ ਜਾਂਦਾ, ਪਰ ਥੋੜ੍ਹਾ ਚਾਰੇ ਦੀ ਥੋੜ੍ਹੀ ਮੁਸ਼ਕਿਲ ਹੈ, ਲੰਗਰ ਜ਼ਿਆਦਾ ਆਉਂਦੇ ਨਾ, ਲੰਗਰ ਦੀ ਥੋੜ੍ਹੀ ਚਲੋ ਵਰਤੋਂ ਚਲੋ ਹੈ, ਚਲੋ ਚਾਰੇ ਦਾ ਥੋੜ੍ਹਾ ਔਖਾ ਜੇ
ਹੂੰ ਮੈਂ ਕਹਿੰਦਾ ਪਸ਼ੂਆਂ ਨੂੰ ਜ਼ਿਆਦਾ ਔਖਾ ਹੁੰਦਾ।
ਪਸ਼ੂਆਂ ਦਾ। ਹਾਂ, ਪਸ਼ੂਆਂ ਦਾ ਥੋੜ੍ਹਾ।
ਸੋ ਇਹ ਦੇਖੋ ਤੁਸੀਂ ਹਾਲਾਤ ਇਸ ਘਰ ਦੇ ਕਿ ਇਸ ਘਰ ਦੇ ਵਿੱਚ ਜਿਹੜੇ ਪਸ਼ੂਆਂ ਦੇ ਲਈ ਚਾਰਾ ਸੀਗਾ ਜਾਂ ਹੋਰ ਚੀਜ਼ਾਂ ਸੀਗੀਆਂ, ਸਾਰੀਆਂ ਖਰਾਬ ਹੋ ਗਈਆਂ ਨੇ। ਔਰ ਇਹ ਸਾਰਾ ਕੁਝ ਖਰਾਬ ਪਾਣੀ ਦੇ ਕਾਰਨ ਹੋਇਆ ਕਿ ਪਾਣੀ ਜਿਹੜਾ ਇੱਕਦਮ ਹੀ ਵਧਿਆ। ਔਰ ਇਹਨਾਂ ਇਲਾਕਿਆਂ ਦੇ ਵਿੱਚ ਦੱਸਿਆ ਜਾ ਰਿਹਾ ਵਾ ਕਿ ਅਠਾਸੀ ਤੋਂ ਬਾਅਦ ਇਹ ਹੜ੍ਹ ਹੜ੍ਹ ਵਾਲੀ ਸਥਿਤੀ ਬਣੀ ਆ ਇਸ ਇਲਾਕੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਿੰਡ ਜਿਹੜੇ ਹੈਗੇ ਨੇ, ਬਹਿਲੋਲਪੁਰ ਹੋ ਗਿਆ। ਔਰ ਸਾਹਮਣੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਵੀ, ਬਿਲਕੁਲ ਸਾਹਮਣੇ ਇੱਕ ਹੋਰ ਘਰ ਹੈ, ਉਸ ਘਰ ਦੇ ਉੱਤੇ ਵੀ ਸਾਰਾ ਛੱਤਾਂ ਦੇ ਉੱਤੇ ਸਮਾਨ ਰੱਖਿਆ ਹੋਇਆ ਹੈ ਔਰ ਸਾਰੇ ਇਲਾਕੇ ਦੇ ਵਿੱਚ ਇਸ ਵੇਲੇ ਪਾਣੀ ਪਾਣੀ ਹੈ। ਔਰ ਵੀਰੇ ਇਹ ਪਾਣੀ ਲੈਵਲ ਸੱਤ ਅੱਠ ਫੁੱਟ ਹੋਊਗਾ ਇੱਥੇ?
ਹਾਂ, ਹਾਂਜੀ, ਸੱਤ ਅੱਠ ਸੌ ਸੱਤ ਅੱਠ ਸੌ ਫੁੱਟ ਤੋਂ ਥੋੜ੍ਹਾ ਤਾਂ ਹੀ ਹੋਏਗਾ ਥੱਲੇ, ਕੋਈ ਥੋੜ੍ਹਾ ਜਿਹਾ ਨੀਵਾਂ ਏਰੀਆ।
ਜਿਹੜਾ ਸਾਰੇ ਇੱਧਰ ਪਿੰਡ 'ਚ ਘੁੰਮਦਾ। ਹੂੰ ਅੱਛਾ,
ਹਾਂ, ਉੱਧਰ ਹੋਏਗਾ ਚਾਰ ਪੰਜ ਫੁੱਟ, ਉਹ ਪਰਲੀ ਸਾਈਡ ਉਹ ਥੋੜ੍ਹਾ ਉੱਚਾ ਏਰੀਆ।
ਪਰਲੀ ਸਾਈਡ। ਇਹ ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਬਹਿਲੋਲਪੁਰ ਦੀਆਂ ਦਿਖਾਈਆਂ ਨੇ, ਜਿੱਥੇ ਕਿ ਪਾਣੀ ਦੀ ਮਾਰ ਹੇਠ ਕਿਸਾਨ ਨੇ ਜਿਹੜੇ ਉਹ ਝੱਲ ਰਹੇ ਨੇ ਔਰ ਜੋ ਕਰਜ਼ਾ ਚੱਕ ਕੇ ਘਰ ਪਾਏ ਗਏ ਜਾਂ ਫਿਰ ਜੋ ਫਸਲਾਂ ਲਗਾਈਆਂ ਗਈਆਂ ਉਹ ਵੀ ਤਬਾਹ ਹੋ ਗਈਆਂ ਨੇ। ਔਰ ਹੁਣ ਦੇਖਣਾ ਇਹ ਬਣਦਾ ਕਿ ਇਹ ਜਿਹੜਾ ਪਾਣੀ ਹੈ, ਪਾਣੀ ਜਦੋਂ ਵੱਧਦਾ ਹੈ ਉਸ ਵੇਲੇ ਤਾਂ ਮੁਸ਼ਕਲ ਆਉਂਦੀ ਹੈ, ਲੇਕਿਨ ਜਦੋਂ ਪਾਣੀ ਘਟਦਾ ਹੈ, ਜਦੋਂ ਬਿਲਕੁਲ ਹੀ ਸੁੱਕ ਜਾਂਦਾ, ਉਸ ਤੋਂ ਬਾਅਦ ਮੁਸ਼ਕਲਾਂ ਜਿਹੜੀਆਂ ਨੇ ਕਿਸਾਨਾਂ ਨੂੰ ਸ਼ੁਰੂ ਹੁੰਦੀਆਂ ਨੇ, ਲੋਕਾਂ ਨੂੰ ਸ਼ੁਰੂ ਹੁੰਦੀਆਂ ਨੇ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜਿਆ ਹੁੰਦਾ ਹੈ, ਉਸ ਵੇਲੇ ਗਾਰ ਬਣ ਜਾਂਦੀ ਹੈ ਜਾਂ ਬਿਮਾਰੀ ਦਾ ਖਤਰਾ ਹੋ ਜਾਂਦਾ ਹੈ, ਤਾਂ ਉਹਦੇ ਬਾਰੇ ਵੀ ਦੇਖਣਾ ਜਿਹੜਾ ਲਾਜ਼ਮੀ ਹੋ ਜਾਂਦਾ। ਇਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਦੇ ਲਈ ਕੈਂਪ ਵੀ ਜਿਹੜੇ ਹੈ ਉਹ ਲਗਾਏ ਜਾ ਚੁੱਕੇ ਨੇ। ਸੋ ਵਧੇਰੀ ਅਪਡੇਟ ਸੀ, ਜੁੜੇ ਰਹੋ Mitti ਦੇ ਨਾਲ।